ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਨਾ ਪਿੰਡ ਭਲਾਈਆਣੇ ਪਹੁੰਚੇ ਆ। ਜਿਵੇਂ ਕਹਿੰਦੇ ਨਾ ਵੀ ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੇ ਝੂਮ ਝੂਮ ਕੇ ਤੁਰਦੇ। ਗੁੱਗੂ ਗਿੱਲ ਮਾਣੀ ਖੇੜੇ ਝੂਮ ਝੂਮ ਤੁਰਦਾ ਤੇ ਹਾਥੀ ਜੰਗਲਾਂ 'ਚ, ਤੇ ਸਾਡਾ ਭਰਾ ਗੋਪੀ ਜੱਟ, ਜੱਟ ਬੰਦਾ ਹੈ ਭਰਾ ਸਾਡਾ, ਹਨਾ?
ਧੰਨਵਾਦ ਜੀ।
ਹਾਂ, ਤੇ ਬਾਈ ਕੋਲੇ ਪਹੁੰਚੇ ਹਾਂ ਅੱਜ। ਲਓ ਜੀ, ਸਭ ਤੋਂ ਪਹਿਲਾਂ ਤਾਂ ਬਾਈ ਨੂੰ ਇੱਕ ਤਾਂ ਸ਼ੌਕ ਹੈ ਘੋੜੀਆਂ ਦਾ, ਤੇ ਬਾਈ ਛੋਟਾ ਜਿਹੜਾ ਨਵੀ ਸਾਡਾ ਭਰਾ, ਇਹਨੂੰ ਹੈ ਕਬੂਤਰਾਂ ਦਾ ਸ਼ੌਕ, ਤੇ ਬੱਕਰੀਆਂ ਹੋਰ ਬਹੁਤ ਕੁਝ ਰੱਖਿਆ, ਹਨਾ। ਤੇ ਬਾਈ ਦੀਆਂ ਘੋੜੀਆਂ ਬਾਅਦ ਚ ਵੇਖਾਂਗੇ, ਪਹਿਲਾਂ ਖੁੱਡੇ ਨੇੜੇ ਆ ਬਾਈ, ਹਨਾ?
ਹਾਂ।
ਹਾਂ, ਪਹਿਲਾਂ ਬਾਈ ਦੇ ਥੋੜੇ ਜਿਹੇ ਕਬੂਤਰ ਵੇਖ ਅੱਛਾ ਜੀ।
ਇਹ ਸ਼ੌਂਕ ਪਹਿਲਾਂ ਮੇਰਾ ਹੀ ਸੀਗਾ। ਮੁੜ ਕੇ ਫਿਰ ਮੈਂ ਘਟਾ ਗਿਆ, ਇਹਦੇ ਕੀੜਾ ਜ਼ਿਆਦੇ ਪੈ ਗਿਆ।
ਲਓ ਜੀ, ਬਾਈ ਦੇ ਨਾ ਤੁਹਾਨੂੰ ਆਪਾਂ ਸ਼ੌਂਕ ਵਿਖਾਉਣੇ ਆ ਅੱਜ ਥੋੜੇ ਜਿਹੇ।
ਆ ਬੈਠੇ ਪਹਿਲਾਂ ਇੱਥੇ ਸਾਡੇ ਲਖੇ ਹੁੰਦੇ ਸੀਗੇ ਆਹ ਖੁੱਡੇ 'ਚ।
ਸਾਰੇ। ਲਓ ਜੀ। ਠੀਕ ਆ ਬਾਈ।
ਉਧਰ ਉੱਡਣ ਵਾਲੇ ਸੀਗੇ ਪਰਲੇ ਦੋ ਖੁੱਡਿਆਂ 'ਚ।
ਠੀਕ ਆ ਬਾਈ।
ਫਿਰ ਲਖਿਆਂ ਨੂੰ ਯਾਰ ਬਿਮਾਰੀ ਜੀ ਬਾਹਲੀ ਬਣਦੀ ਸੀਗੀ। ਉਹ ਉਹਨਾਂ ਦਾ ਐ ਨਹੀਂ ਪਤਾ ਵੀ ਜੇ ਅੱਜ 10,000 ਜੋੜੀ ਤੇ ਲਾਇਆ ਅਮਰੀਕਨ ਤੇ, ਹਨਾ, ਤੇ ਤੜਕੇ ਨੂੰ ਵੀ ਮਰ ਜਾਣਾ।
ਜੀ ਜੀ
ਇੱਕ ਉਹਨਾਂ 'ਚ ਬਾਈ ਨਾ ਠੱਗੀ ਵਾਲੀ ਆ, ਉਹ ਮਾਲ ਆਉਂਦਾ ਬਾਹਰੋਂ।
ਜੀ।
ਤੇ ਉਹ ਬਾਹਰ ਵਾਲੇ ਜਿਹੜੇ ਜਿੱਥੇ ਜਿਹੜੀ ਸਟੇਟ 'ਚੋਂ ਆਉਂਦਾ, ਕੇਰਲਾ ਜਾਂ ਕਿਤੋਂ ਵੀ, ਉਹ ਨਾ ਮਾਲ ਦਿੰਦੇ ਹੀ।
ਜੀ,
ਜੇ ਤਾਂ ਉਹਨਾਂ ਤੋਂ ਬੱਚੇ ਲਿਆਂਦੇ, ਕਈ ਵਾਰੀ ਬੱਚੇ ਇਹ ਨਹੀਂ ਪਤਾ ਵੀ ਦੋਨੇ ਮਾਦੀਆਂ ਨਿਕਲ ਜਾਣ ਜਾਂ ਦੋਨੇ ਨਰ, ਹਨਾ।
ਜੀ।
ਤੇ ਜੇ ਆਪਾਂ ਉਹਨਾਂ ਤੋਂ ਵੱਡਾ ਜੋੜਾ ਲੈਨੇ ਆ, ਖਣੀ ਤਾਂ ਬਈ ਉਹਨਾਂ ਦੇ ਉਹ ਏ ਵੈਰੀ 2 ਦੇ ਉਹ ਟੀਕੇ ਜੇ ਬਾਹਲੇ ਲਾਉਂਦੇ, ਲੱਤਾਂ ਕਈਆਂ ਦੇ ਤਾਂ ਪੱਕੀਆਂ ਪਈਆਂ ਹੁੰਦੀਆਂ, ਖਣੀ ਨਸੂਟੇ ਨਸਾਟੇ ਬਾਹਲੇ ਪਾਉਂਦੇ, ਆਂਡੇ ਨਾ 100 ਜੋੜੀ ਮਗਰ ਪੰਜ ਸੱਤ ਜੋੜੀਆਂ ਹੀ ਤਰਦੀਆਂ। ਤੇ ਉਹ ਇੱਕ ਦਿਨ ਨਾ ਇੱਥੇ ਤੇ ਜੈਕੋਬੀਨ 'ਚ ਮੈਂ ਜੋੜਾ ਲਿਆਂਦਾ ਸੀਗਾ।
ਠੀਕ ਹੈ।
ਜਦੋਂ ਜੈਕੋਬੀਨ ਦਾ ਜੋੜਾ ਲਿਆਂਦਾ ਸੀਗਾ ਤੇ ਉਧਰੋਂ ਤਾਂ ਜੈਕੋਬੀਨ ਢਿੱਲੀ ਹੋ ਗਈ। ਉਧਰੋਂ ਮੈਂ ਨਾ, ਮੇਰਾ ਛੋਹਰ ਸੀਗਾ ਇੱਥੇ ਖੇਡਦਾ ਫਿਰਦਾ, 7 ਕੁ ਸਾਲ ਦਾ ਸੀ ਉਦੋਂ, ਹੁਣ ਤਾਂ ਸੁੱਖ ਨਾਲ 11 ਸਾਲ ਦਾ ਹੋ ਗਿਆ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਉਹ ਪਾਣੀ ਲਿਆਈ ਓਏ, ਮੈਂ ਕਿਹਾ ਮੈਂ ਕੁੱਜਾ ਧੋ ਕੇ ਧਰਨਾ। ਮੈਨੂੰ ਕਹਿੰਦਾ ਕਿ ਤੂੰ ਤਾਂ ਊਈਂ ਗੰਦ 'ਚ ਹੱਥ ਮਰੀ ਜਾਂਦਾ। ਮੈਂ ਕਿਹਾ ਛੱਡ ਪਰਾਂ, ਮੈਂ ਜਦੋਂ ਕਿਸੇ ਨੇ ਮਗਰ ਹੀ ਨਹੀਂ ਸਾਂਭਣੀ, ਤੇਰਾ ਸ਼ੌਂਕ ਕੀ ਕਰੂਗਾ, ਹਨਾ। ਤੇ ਉਹ ਇੱਕ ਤਾਂ ਉਦਾਂ ਹੀ ਮਨ ਜਿਹਾ ਟੁੱਟਿਆ ਸੀਗਾ, ਤੇ ਜਦੋਂ ਮੈਂ ਸ਼ਾਮ ਜੇ ਨੂੰ ਫੇਰ ਆ ਕੇ ਜਮਾਂ ਸ਼ਾਮ ਜੇ ਨੂੰ ਖੋਲ੍ਹਿਆ ਤੇ ਉਹ ਜੈਕੋਬੀਨ ਰੁੜੀ ਪਈ। ਤੇ ਮੈਂ ਦੂਜੇ ਦਿਨ ਸਾਰੇ ਹੀ ਚੁਕਾ ਤੇ ਉਹ।
ਸ਼ੌਕ ਛੱਡਤਾ।
43,000 ਦੇ ਚੁਕਾ ਤੇ। ਤੇ ਦੂਜੇ ਦਿਨ ਤੇ ਜਦੋਂ ਬਾਈ ਉਹ ਸਾਰੇ ਚੁਕਾ ਤੇ, ਇਹ ਮੈਨੂੰ ਕਹਿੰਦਾ ਕਿ ਤੂੰ ਕੀ ਕਰੇਗਾ ਕਿ ਖੁੱਡੇ ਦਾ?
ਅੱਗੇ ਬਾਈ ਨੂੰ ਫਿਰ ਕਿਵੇਂ ਲੱਗ ਗਿਆ? ਜੀ।
ਮੈਂ ਕਿਹਾ ਮੈਂ ਤਾਂ ਕੀ ਕਰਨਾ ਸੀਗਾ, ਮੈਂ ਕਿਹਾ ਮੈਂ ਤਾਂ ਨਹੀਂ ਕੁਝ ਵੀ ਰੱਖਦਾ। ਇਹਦੇ ਤੇ ਕਰ ਲਿਆ ਮੇਰੇ ਬਾਪੂ ਨੇ ਕਬਜ਼ਾ।
ਜੀ।
ਖੁੱਡੇ ਤੇ। ਉਹ ਲਿਆਇਆ ਕੁੱਕੜ।
ਅੱਛਾ ਜੀ।
ਉਹਨੇ ਕੁੱਕੜ ਛੱਡ ਲਏ ਉੱਥੇ।
ਠੀਕ ਹੈ ਜੀ।
ਉਹਨੇ ਬਿਜ਼ਨਸ ਤੋਰ ਲਿਆ।
ਠੀਕ ਹੈ।
ਉਸ ਚਾ ਸਰਦੀ ਆ ਗਈ ਗਾ, ਆਂਡੇ ਉਂਡੇ ਖਾਈ ਗਏ, ਸੂਜੇ 'ਚ ਛੱਡੇ ਸੀ ਮੈਂ ਕਬੂਤਰ।
ਹਾਂਜੀ।
ਆਂਡੇ ਉਂਡੇ ਜਦੋਂ ਖਾਈ ਗਏ ਤੇ ਇੱਕ ਨਾ ਸਾਡੇ ਕੁੱਕੜ ਵਿੱਚ ਬੜਾ ਸੋਹਣਾ ਨਿਕਲਿਆ ਉਹਦੇ।
ਅੱਛਾ ਜੀ।
ਜਦੋਂ ਬੜਾ ਸੋਹਣਾ ਨਿਕਲਿਆ ਤੇ ਉਹ ਭਰਾਵਾ ਨਾ ਉੱਥੇ ਚੋਗ ਚੁਗੀ ਜਾਣ ਤੇ ਇੱਕ ਚੋਟੀਆਂ ਦਾ ਬੰਦਾ ਆ ਗਿਆ।
ਅੱਛਾ ਜੀ।
ਉਹ ਕਹਿੰਦਾ ਕਿ ਯਾਰ ਆਹ ਕੁੱਕੜ ਕਿ ਤੁਸੀਂ ਵੇਚਣਾ?
ਅੱਛਾ ਜੀ।
ਮੈਂ ਉਹੀ ਆਖਤਾ, ਮੈਂ ਕਿਹਾ ਯਾਰ ਵੇਚ ਦਿਆਂਗੇ। ਮੈਂ ਪੁੱਛਿਆ ਵੀ ਨਹੀਂ ਬਾਪੂ ਤੋਂ।
ਠੀਕ ਹੈ।
ਤੇ ਉਹ ਮੈਨੂੰ ਕਹਿੰਦਾ ਕਿ ਕਿੰਨੇ ਪੈਸੇ ਲੈਣੇ ਆ? ਮੈਂ ਚੌੜ ਕਰਦੇ ਨੇ ਆਖਦਾ ਮੈਂ 1500।
ਅੱਛਾ ਜੀ।
ਉਹ ਬਾਈ ਇੱਕ ਨਹੀਂ ਬੋਲਿਆ, ਦੋ ਨਹੀਂ ਬੋਲਿਆ, ਉਹਦਾ ਹਾਲ ਹੈ।
ਪੈਸੇ ਫੜਾਤੇ।
ਆ
ਇਹ ਕੱਚਾ ਜਿਹਾ ਹੋ ਗਿਆ।
ਠੀਕ ਹੈ ਬਾਈ।
ਮੈਂ ਕੱਚਾ ਜਿਹਾ ਹੋ ਗਿਆ, ਮੈਂ ਕਿਹਾ ਯਾਰ ਆਹ ਤਾਂ ਜਮਾਂ ਮੈਂ ਮੂੰਹ ਤੇ ਹੀ ਮਾਰੀ। ਉਧਰੋਂ ਮੇਰਾ ਪਿਓ ਆ ਗਿਆ, ਮੈਨੂੰ ਕਹਿੰਦਾ ਯਾਰ ਇਹ ਤਾਂ ਮੇਰਾ ਫੇਵਰੇਟ ਆ, ਮੈਂ ਨਹੀਂ ਵੇਚਣਾ ਅਗੇ।
ਜੀ ਜੀ।
ਚੱਲ ਭਾਈ ਉਹ ਫਿਰਦਾ ਰਿਹਾ, ਕੁੱਕੜ ਨਾ ਦਿੱਤਾ। ਉਹ ਕਹਿੰਦਾ ਯਾਰ ਪੈਸੇ ਨਾਲ ਨਹੀਂ ਇਹਦਾ ਸ਼ੌਂਕ ਪੁੱਗਦੇ ਹੁੰਦੇ, ਪੈਸਾ ਤਾਂ 1500 ਕਿਸੇ ਨੇ ਵੇਖਣਾ ਜੇਬ 'ਚ ਪਾਇਆ, ਕੁੱਕੜਾਂ ਦਾ ਘਰੇ ਫਿਰਦਾ ਮੋਰ ਵਰਗਾ ਸੋਹਣਾ ਲੱਗਦਾ।
ਹਾਂਜੀ, ਬਿਲਕੁਲ ਜੀ।
ਚਲੋ ਭਾਈ ਫਿਰਦੇ ਰਹੇ ਫਿਰਦੇ ਰਹੇ, ਮੁੜ ਕੇ ਮੁਰਗੀਆਂ ਆਂਡੇ ਉਂਡੇ ਖਾਈ ਗਏ, ਕੋ ਵੜ ਵੜ ਕੇ ਤੇ ਇਹਦਾ ਆਪਣਾ ਮੇਰਾ ਮੁੰਡਾ, ਹਾਂ, ਤੇ ਇੱਕ ਇਹਦਾ ਲਿਆਜੀ ਆ ਮੁੰਡਾ ਉਹ, ਤੇ ਇੱਕ ਸਾਡਾ ਭਾਂਜਾ, ਇਹ ਸਾਰੇ ਤੇ ਥੋੜੇ ਜਿਹੇ ਦਿਨਾਂ ਤੋਂ ਜਦੋਂ ਥੋੜੀ ਸਾਡਾ ਭਾਂਜਾ ਉਹੀ ਆਖਦਾ ਕਰੇ ਆਹ ਤਾਂ ਨਹੀਂ ਆਂਡੇ ਲਾਉਂਦੀ, ਤੇ ਅਖੇ ਜਦੋਂ ਉਹ ਆਖਦਾ ਕਰੇ ਆਹ ਨਹੀਂ ਆਂਡੇ ਲਾਉਂਦੀ, ਇਹ ਫੜਕਾ ਦਿਆ ਕਰਦੇ।
ਸੱਜਣ ਮਿੱਤਰ ਜੀ। ਜੀ,
ਤੇ ਉਹ ਇੱਕ ਅੱਧੀ ਦੇ ਤਾਂ ਵਿੱਚੋਂ ਕਿਸੇ ਦੇ ਆਂਡੇ ਉਂਡੇ ਨਿਕਲੇ ਨਹੀਂ, ਉਹ ਛੱਡ ਗਈਆਂ ਸੀਗੀਆਂ, ਬੋਦੀਆਂ ਹੋ ਜਾਂਦੀਆਂ 6 ਮਹੀਨਿਆਂ 'ਚ ਹੀ ਉਹ ਮੁਰਗੀਆਂ।
ਠੀਕ ਹੈ ਜੀ। ਠੀਕ ਹੈ
ਚਲੋ ਉਹ ਵਿੱਚੋਂ ਮੁੱਕ ਗਿਆ ਕੰਮ, ਮੁੜ ਕੇ ਅਸੀਂ ਇਹ ਖੁੱਡਾ ਸਵਾਰ ਕੇ ਸਾਫ਼ ਕਰਕੇ ਤੇ ਫਿਰ ਇੱਥੇ ਆ ਜਾਨਵਰ ਰੱਖ ਲਏ।
ਜੀ।
ਹੁਣ ਵੱਡੀਆਂ ਜੋੜੀਆਂ ਇਹਦੇ 'ਚ ਵੱਡੇ,
ਇਹ ਕਬੂਤਰ ਆ ਵੱਡੇ ਬਈ
ਤੇ ਆਪਾਂ ਥੋੜਾ ਜਿਹਾ ਬਾਈ ਦਾ ਸ਼ੌਕ ਦੂਜਾ ਵੀ
ਹਾਂ ਕਬੂਤਰ ਆ ਹਨਾ।
ਬਾਬੇ ਨੇ।
ਵੇਖਨੇ ਬਾਈ, ਘੋੜੀਆਂ ਕੰਨੀ ਚੱਲਦੇ।
ਆ ਬੰਦ।
ਬਾਈ ਨੂੰ ਘੋੜੀਆਂ ਦਾ ਬਹੁਤ ਸ਼ੌਕ ਹੈ। ਇੱਕ ਬਾਈ ਮੈਂ ਤੁਹਾਡੀ ਵੀਡੀਓ ਵੇਖੀ ਸੀ ਜੀ, ਇੰਟਰਵਿਊ, ਉਹਦੇ 'ਚ ਤੁਹਾਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਸੀ ਵੀ ਗੋਪੀ ਘੋੜੀ ਤੇ ਚੜ੍ਹ ਚੁੜ ਵੀ ਲੈਣਾ ਹੈ ਕਿ ਐਵੇਂ ਹੀ ਬਸ?
ਹਾਂ ਹਾਂ, ਆਹੋ ਇੱਥੇ ਗਿੱਦੜ ਬਈ ਇਹਦੇ 'ਚ ਨਾ ਐਂ ਗੱਲ ਆ, ਜਦੋਂ ਤੋਂ ਪਹਿਲਾਂ ਮੰਨ ਕੇ ਚੱਲ ਆਹ ਮੇਰੇ ਨਾਲ ਸੱਟ ਵੱਜ ਗਈ ਸੀਗੀ ਕੂਹਣੀ ਤੇ, ਉਸ ਤੋਂ ਪਹਿਲਾਂ ਨਾ ਮੇਰੇ ਕੋਲੇ ਕਾਲੀ ਕਾਲੀ ਸੀਗੀ ਮਾਰਵਾੜੀ ਘੋੜੀ, ਉਹਦਾ ਮੈਂ ਉਹਦੇ ਤੇ ਤਾਂ ਨਿੱਤ ਹੀ ਬਹਿੰਦਾ ਹੁੰਦਾ ਸੀ ਹਨਾ।
ਠੀਕ ਹੈ ਬਾਈ। ਠੀਕ ਹੈ ਬਾਈ।
ਫਿਰ ਉਸ ਤੋਂ ਬਾਅਦ ਇੱਕ ਘੋੜੀ ਹੋਰ ਬਦਲਤੀ ਤੇ ਹੁਣ ਮੰਨ ਕੇ ਚੱਲ ਆਹ ਘੋੜੀਆਂ ਮੇਰੇ ਕੋਲੇ ਆਹ।
ਠੀਕ ਹੈ ਬਾਈ।
ਬਸ ਹੁਣ ਮੈਂ ਤੂੰ ਆਉਣਾ ਸੀਗਾ ਤਾਂ ਕਰਕੇ ਨਾ ਆਵੇ ਸਾਫ ਸਫਾਈ ਨਹੀਂ ਹੋਈ, ਹੁਣ ਇਹਨਾਂ ਨੂੰ ਨਵਾਉਣਾ ਸਾਰੀਆਂ ਨੂੰ।
ਠੀਕ ਹੈ ਜੀ।
ਆਵੇ ਲਿਬੜਿਆ ਪਿਆ ਬੱਚਾ, ਹੁਣ ਇਹਦੇ ਮਾਰਦੇ ਸਾਬਣ ਸੁਬਣ, ਹੁਣ ਇਹਨੂੰ ਨਵਾਵਾਂਗੇ ਅੱਜ, ਹਜੇ ਫਿਰ ਤੜਕੀ ਹੈ ਨਾ। ਆਹ ਘੋੜੀ ਆ, ਹੁਣ ਮੈਂ ਮੰਨ ਕੇ ਚੱਲ ਇਹਦੇ ਤੇ ਬਹਿਣਾ ਵੀ ਇਹ ਮੇਰੀ ਫੇਵਰੇਟ ਆ। ਨਹੀਂ ਆਮ ਹਰੇਕ ਬੰਦੇ ਤੋਂ ਲੈ ਆਇਆ ਹੱਥ, ਹਰੇਕ ਡਰਦਾ ਨਾ, ਲੈ ਦੀ ਭਾਵੇਂ ਪੂਛ ਖਿੱਚੀ ਜਾ ਜਿਵੇਂ ਮਰਜ਼ੀ ਹੱਥ ਨਾਲ।
ਠੀਕ ਹੈ ਬਾਈ। ਹਾਂ, ਇਹ ਬਾਈ ਉਹ ਹੈ ਜਿਹਨੂੰ ਦੋ ਪੀਪੇ ਚਾਰੇ ਆ ਘਿਓ ਦੇ।
ਹਾਂ, ਇਹ ਹੁਣ ਗੱਭਣ ਆ, 9 ਮਹੀਨਿਆਂ ਦੀ ਆ, ਇਹਨੇ 2 ਮਹੀਨਿਆਂ ਨੂੰ ਲਾਟਰੀ ਖੋਲ ਦੇਣੀ ਆ।
ਬਾਈ ਦਾ ਨਾ ਦੋਸਤੋ ਵੈਸੇ ਤਾਂ ਦੱਸਣ ਦੀ ਲੋੜ ਨਹੀਂ ਤੁਹਾਨੂੰ ਹਨਾ, ਬਾਈ ਬਹੁਤ ਫੇਮਸ ਹੈ ਬਾਈ ਦਾ।
ਇਹ ਘੋੜੀ ਤੇ ਮੈਂ 2-3 ਵਾਰੀ 4 ਵਾਰੀ ਮੰਨ ਕੇ ਚੱਲ ਇਹਨੂੰ ਲਿਆਂਦੀ ਨੂੰ 2 ਸਾਲ ਹੋਇਆ, 4-5 ਕੁ ਵਾਰੀ ਚੜਿਆ, ਇਹਦੇ ਚਾਲ ਚੂਲ ਚੰਗੀ ਆ।
ਠੀਕ ਹੈ। ਠੀਕ ਹੈ ਬਾਈ।
ਫਿਰ ਉਸ ਤੋਂ ਬਾਅਦ ਸਾਡੀ ਉਹੀ ਟਾਈ ਪੈ ਗਈ, ਉਧਰ ਉਹ ਘੋੜੀ ਖੜੀ, ਉਹ 40 ਤੇ ਤੁਰਦੀ ਆ ਬਾਈ, ਉਹਦੇ ਤੇ ਵੀ ਕਿਤੇ ਕਿਤਾਈ ਬਹਿ ਜਾਈਦਾ।
ਠੀਕ ਹੈ ਬਾਈ। 1 ਕੁਆਂਟਲ ਦੇ ਬਾਈ ਦਾ ਵਜਨ ਆ 40 ਕਿਲੋ, ਤੇ ਆਹ ਘੋੜੀ ਆ ਜਿਹੜੀ ਭਾਰ ਬਾਈ ਦਾ ਸਹਿ ਕੇ ਬਾਈ ਫੁੱਲ
40 ਆ ਮੁੰਡਾ ਉਹ ਚੱਲੂਗੀ,
ਹਾਂ ਹਾਂ, ਭਲਾ ਦੀ ਹੁਣ ਚੜ ਜੇ ਪਰਵਾਹੀ ਨਹੀਂ।
ਜਿਉਣੇ ਮੋੜ ਤਰ੍ਹਾਂ ਜਾਂਦੀ ਆ ਫਿਰ।
ਚੱਕਰੀ ਕੋਈ ਨਹੀਂ। ਮੈਂ ਕਿਹਾ
ਆਹ ਜਿਉਣੇ ਮੋੜ ਤਰ੍ਹਾਂ ਘੋੜੀ ਜਾਂਦੀ ਤੇ ਦੋ ਬਾਈ ਨੇ ਪੀਪੇ ਘਿਓ ਦੇ।
ਇਹਦੇ ਤੇ ਲਾਈਵ ਵੀ ਚੜ ਕੇ ਵਿਖਾ ਦਾਂਗੇ, ਜੇ ਕਿਸੇ ਦੇ ਮਨ ਚ ਆਏ ਹੋਵੇ ਨਾ ਕਣੀ ਬੈਠਾ ਨਹੀਂ ਜਾਂਦਾ, ਇਹਦੇ ਤੇ ਬੈਠੂੰਗਾ, ਕਿਉਂ ਮੈਨੂੰ ਪਤਾ ਵੀ ਇਹ ਕਿਹੜਾ ਮਚਕਦੀ ਆ ਜਾਂ ਚੰਗਾ ਸਾਮੀ ਘੋੜਾ ਜਿਹੜਾ।
ਥੋੜਾ ਜਿਹਾ ਇੱਧਰ ਬਾਈ ਦੇ ਪਸ਼ੂ ਵੀ ਵਿਖਾਓ, ਮੱਝਾਂ ਵਿਖਾਓ ਯਾਰ, ਆਪਾਂ ਇਹੋ ਜਿਹੀਆਂ ਮੱਝਾਂ ਜੀ।
ਮੋਹਰਾ ਨਸਲ ਆ ਬਈ ਆ ਪਿਓਰ ਆਪਣੀ ਗੱਭਣ ਆ ਪਹਿਲੀ ਵਾਰ।
ਮੋਹਰਾ ਜੀ
ਹਾਂ
ਆ ਝੋਟੀ ਗੱਭਣ ਆ ਪਹਿਲੀ ਵਾਰੀ, 2.25 ਸਾਲ ਇਹਦੀ ਉਮਰ ਆ।
ਦੇਖੋ ਬਾਈ,
ਸਿੰਗੀ ਵੇਖ ਇਹਦੇ ਬਾਈ,
ਜੇ ਤਾਂ ਬਾਈ ਦਾ ਆਪਦਾ ਸਰੀਰ ਆ ਵੇਖੋ ਤੁਸੀਂ, ਉਹੋ ਜਿਹਾ ਹੀ ਬਾਈ ਝੋਟੀ ਦਾ ਸਰੀਰ ਹੈ
ਹਾਂ ਹਾਂ ਹਾਂ।
ਸਿੰਗੀ ਵੇਖ।
ਵਾਕਈ ਬਾਈ।
ਇਹ ਹਾਏ ਵੀ ਮੇਰਾ ਖਿਆਲ ਹੈ HLDB ਦੇ ਸਾਹਣ ਦੀ ਆ, ਟੀਕਾ ਭਰਾਇਆ ਸੀਗਾ।
ਠੀਕ ਹੈ ਬਾਈ, ਠੀਕ ਹੈ।
ਸਿੰਗੀ ਸਿੰਗੀ ਨਿੱਕੀ ਜਮਾ।
ਇਹ ਮੇਰੀ ਭੂਆ ਕਹਿੰਦਾ ਲਿਆਂਦੀ ਸੀਗੀ ਤੇ ਇਹਦੀ ਮਾਂ ਥੱਲੇ 18-19 ਕਿਲੋ ਦੁੱਧ ਸੀ।
ਠੀਕ ਹੈ ਜੀ।
ਉਹਨਾਂ ਨੂੰ ਮੈਂ ਹੀ ਦਵਾ ਕੇ ਲਿਆਇਆ ਸੀਗਾ ਡੇਅਰੀ ਫਾਰਮ ਚੋਂ, ਮੈਂ ਹਰਿਆਣੇ ਦੀ ਮੈਂ ਸੀਗੀ ਉਹ। ਉਹ ਪਹਿਲੀ ਕੱਟੀ ਤਾਂ ਭੂਆ ਕਹਿੰਦੇ ਪਾਲ ਲਈ ਤੇ ਦੂਜੀ ਆ ਮੈਨੂੰ ਦਿੱਤੀ, ਭੂਆ ਕਹਿੰਦੀ ਤੂੰ ਪਾਲ ਲਈ ਚੱਲ ਕੇ ਦਵਾ ਕੇ ਲਿਆ ਸੀਗਾ। ਮੈਂ ਨਿੱਕੀ ਜਿਹੀ ਲਿਆਂਦੀ ਸੀ ਆ ਕੱਟੀ ਜਿੱਡੀ
ਹਾਂ, ਜਮਾ
ਠੀਕ ਹੈ ਜੀ।
ਪਾਲੀ ਹੈ ਇਹ ਘਰੇ।
ਨਿੱਕੀ ਜਿਹੀ ਦਿੱਤੀ ਘਰੇ।
ਤੇ ਇਹ ਬਾਈ ਕੋਈ ਹੋਰ ਨਸਲ ਆ ਜਿਹੜਾ ਇੱਧਰ ਹੈ?
ਨਹੀਂ, ਇਹ ਵੀ ਹਾਏ ਗਰੜੀ ਚੰਬੀ, ਇਹਦਾ ਵਿਚਾਰੀ ਦਾ ਨਾ ਬੱਚਾ ਮਰ ਗਿਆ ਤੇ ਇਹ ਹੁਣ ਨਾ ਅਦਰੇਵਾ ਖਿੱਚੀ ਬੈਠੀ ਆ।
ਠੀਕ ਹੈ ਜੀ।
ਊਂ ਤਾਂ ਦੂਰੀ ਵਾਰੀ ਗੱਭਣ ਕਰਾਤੀ, ਮਲਾਈ ਆ ਘੋੜੀ, ਊਂ ਇਹ ਨਾ ਅਦਰੇਵਾ ਖਿੱਚੀ ਬੈਠੀ ਆ ਤੇ ਤਾਂ ਕਰਕੇ ਨਾ ਇਹ ਹੁਣ ਥੋੜਾ ਜਿਹਾ ਵੀ ਉਹ ਆ ਆਪਣਾ ਨੀਰਾ ਨੂਰਾ ਘੱਟ ਖਾਂਦੀ ਆ।
ਠੀਕ ਹੈ ਜੀ। ਠੀਕ ਹੈ। ਇੱਕ ਬਾਈ ਆਪਾਂ
ਇਹਦਾ ਬੱਚਾ ਸੀਗਾ ਜੰਮਦਾ ਵਛੇਰਾ ਨਾ 40 ਇੰਚ ਦਾ ਸੀ, ਬਹੁਤ ਚੰਗਾ ਬੱਚਾ ਦਿੱਤਾ ਸੀ ਇਹਨੇ।
ਹਾਂਜੀ ਹਾਂਜੀ, ਇੱਕ ਤੁਹਾਡੇ ਨਾਲ ਅਹਿਮ ਸਵਾਲ ਕਰਦਾ ਬਾਈ, ਇੱਕ ਮੈਂ ਗੱਲ ਪੁੱਛਦਾ ਹਨਾ, ਬੜੀ ਵਧੀਆ ਪਰਮਾਤਮਾ ਨੇ ਨਾ ਬਾਈ ਸਿੱਧੂ ਦੇ ਘਰੇ ਛੋਟਾ ਸਿੱਧੂ ਹਨਾ ਆਇਆ, ਦਾਤ ਦਿੱਤੀ ਹੈ।
ਹਾਂ ਬਾਈ ਦੱਸ ਦੱਸ। ਹਾਂ ਹਾਂ ਹਾਂ
ਤੁਹਾਡੀ ਇੱਕ ਮੈਂ ਵੀਡੀਓ ਵੇਖੀ ਸੀ ਕਿ ਤੁਸੀਂ ਇੱਕ ਸੁੱਖ ਸੁੱਖੀ ਸੀ ਹਨਾ ਵੀ ਛੋਟਾ ਸਿੱਧੂ ਆਊਗਾ, ਉਸੇ ਘਰੇ ਜਨਮ ਲਊਗਾ,
ਹਾਂ ਹਾਂ, ਆਖਿਆ ਵੀ ਸੀ ਬਈ, ਆਪਾਂ ਦਾਅਵੇ ਨਾਲ ਆਖਿਆ ਸੀ।
ਦਾਅਵੇ ਨਾਲ ਕਿਹਾ ਸੀ ਨਾ। ਉਸੇ ਤਰ੍ਹਾਂ ਬਾਈ ਜੀ ਇੱਕ ਦਿਨ ਨਾ ਪੂਰੀ ਦੁਨੀਆ ਤੇ ਧੱਕ ਪਾਊਗਾ ਵੱਡਾ ਹੋ ਕੇ।
ਹੋਊਗੀ ਵੀ ਬਈ ਆਈ
ਮਹਾਰਾਜ ਅੱਗੇ ਸੁਣਿਆ ਸੀ ਵੀ ਤੁਸੀਂ ਅਰਦਾਸ ਕੀਤੀ ਹੈ ਤੇ ਉਹ ਪ੍ਰਮਾਤਮਾ ਨੇ ਸੁਣ ਵੀ ਲਈ ਹਨਾ।
ਹੋਊਗੀ। ਹੂੰ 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 ਹੂੰ
ਹੁਣ ਤੁਸੀਂ ਬਾਈ ਸਿੱਧੂ ਦੇ ਸ਼ਾਇਦ ਘਰੇ ਜਾਣਾ ਹਨਾ, ਜਾਣਾ ਨਾ ਤੁਸੀਂ?
ਹਾਂ ਜਾਵਾਂਗੇ ਬਈ, ਜਾਵਾਂਗੇ ਜਾਵਾਂਗੇ। ਹਜੇ ਨਾ ਉਹਨਾਂ ਪਤਾ ਕੀ ਗੱਲ ਆ, ਚਲੋ ਠੀਕ ਆ ਹਨਾ, ਲੋਕਾਂ ਦਾ ਹੱਕ ਆ, ਖੁਸ਼ੀ ਆ ਜਾਣਾ, ਪਰ ਹਜੇ ਥੋੜਾ ਜਿਹਾ ਆਪਣੇ ਵੇਖ ਇੱਕ ਊਈਂ ਪੰਜਾਬੀ ਦੀ ਇੱਕ ਕਹਾਵਤ ਆ, ਆਪਣੇ ਸਵਾ ਮਹੀਨਾ ਰੱਖ ਜੀ ਨਹੀਂ ਰੱਖਦੇ ਹੁੰਦੇ ਅਕਸਰ।
ਤੁਸੀਂ ਇਹ ਕਿਹਾ ਸੀ। ਹਾਂਜੀ ਹਾਂਜੀ, ਬਿਲਕੁਲ ਜੀ, ਰੱਖਦੇ
ਬੱਚਾ ਤਾਂ ਦੂਰੀ ਯਾਰ ਉਵੇਂ ਹੀ ਜਨਮ ਹੋਇਆ, ਫਿਰ ਰੱਖ ਤਾਂ ਉਵੇਂ ਬਣੀ ਆ।
ਬਿਲਕੁਲ ਜੀ, ਬਿਲਕੁਲ ਜੀ,
ਕਿਹੜਾ 1.25 ਮਹੀਨੇ ਦਾ ਹੋਣ ਤੇ ਆਪਾਂ ਉਸ ਤੋਂ ਬਾਅਦ ਮਿਲ ਕੇ ਆਵਾਂਗੇ, ਕੋਈ ਚੱਕਰ ਨਹੀਂ। ਹਜੇ ਤਾਂ ਫਿਰ ਆਪ ਨੂੰ ਹੀ ਚਾਹੀਦਾ ਹਨਾ, ਆਪਾਂ ਹਰੇਕ ਹੀ ਜੇ ਆਪਣੇ ਰਿਸ਼ਤੇਦਾਰੀ 'ਚ ਬੱਚਾ ਹੋ ਜੇ ਆਪਾਂ ਵੇਖ ਆਖ ਦਿੰਦੇ ਆ ਹਜੇ ਸਵਾ ਮਹੀਨੇ ਤੋਂ ਜਾਵਾਂਗੇ।
ਜੀ ਬਿਲਕੁਲ ਜੀ ਜੀ,
ਕਈ ਤਾਂ ਪਾਉਣਾ ਵੀ ਮੈਨੂੰ ਲੱਗਦਾ 21-22 ਦਿਨਾਂ ਤੋਂ ਲੈ ਕੇ ਜਾਂਦੇ ਆ। ਫਿਰ ਚੀਜ਼ਾਂ ਤਾਂ ਉਹ ਉਵੇਂ ਹੀ ਹੈ, ਪੰਜਾਬ 'ਚ ਹੀ ਵਸਦੇ ਉਹ ਵੀ।
ਬਿਲਕੁਲ
ਚਲੋ ਠੀਕ ਆ, ਉਹ ਘਰੇ ਇੱਕ ਊਣਾ ਸੀਗਾ ਘਰ, ਰੱਬ ਨੇ ਚਲੋ ਉਹ ਘਰੇ ਬੂਟਾ ਲਾਤਾ ਦੂਰੀ ਯਾਰੀ, ਪਰ ਆਪਾਂ ਚੱਲਣਾ ਤਾਂ ਉਹ ਰੀਤੀ ਰਿਵਾਜ ਨਾਲ ਹੀ ਆ ਨਾ।
ਬਿਲਕੁਲ।
ਹਜੇ ਠਹਿਰ ਕੇ ਜਾਵਾਂਗੇ ਚੱਲ।
ਕਹਿੰਦੇ ਆ ਸੁਣਨ ਚ ਆਇਆ ਸੀ ਕਿ ਅੰਕਲ ਨੇ ਤੁਹਾਨੂੰ ਫੋਨ ਵੀ ਕੀਤਾ ਸੀ।
ਬਹੁਤ ਵੇਰੀ ਬਈ, ਮੇਰੇ ਕੋਲੇ ਆ ਸਕਰੀਨ ਰਿਕਾਰਡਿੰਗਾਂ ਪਈਆਂ ਆ ਮੇਰੇ ਆ ਫੋਨ 'ਚ ਆ, ਜੇ ਕਿਸੇ ਨੂੰ ਆਏ ਸ਼ੱਕ ਆ ਨਾ ਵੀ ਨਹੀਂ ਖਣੀ ਗੱਲ ਹੁੰਦੀ।
ਜੀ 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 ਜੀ। ਨਹੀਂ, ਮੈਨੂੰ ਬਾਈ ਨੇ ਦੱਸਿਆ ਸੀ ਵੀ ਬਾਈ ਨੇ ਇਹ ਗੱਲ ਪਤਾ ਨਹੀਂ ਕਿਹਨੇ ਜਾ ਕੇ ਦੱਸੀ ਸੀ, ਬਾਈ ਨੇ ਸੁੱਖ ਸੁੱਖੀ ਵੀ ਛੋਟਾ ਸਿੱਧੂ ਆਊਗਾ।
ਹਾਂ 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 ਆ ਮੇਰੀ ਉਹ ਹਰਵਿੰਦਰ ਆ ਮੁੰਡਾ, ਮੇਰਾ ਲਿਹਾਜੀ ਆ ਮੁੰਡਾ ਹਰਵਿੰਦਰ, ਉਹ ਉੱਥੇ ਕਨਵਰ ਗਰੇਵਾਲ ਨਾਲ ਗਿਆ ਸੀਗਾ।
ਜੀ ਜੀ ਜੀ
ਉਹ ਉਹਨੇ ਵੀਡੀਓ ਵਿਖਾਤੀ ਤੇ ਫਿਰ ਮੈਨੂੰ ਅੰਕਲ ਹੋਰੀ ਕਹਿੰਦੇ ਵੀ ਇਹ ਮੁੰਡੇ ਨਾਲ ਗੱਲ ਕਰਾਓ, ਤੇ ਫਿਰ ਉਹ ਮੇਰੀ ਤਕਰੀਬਨ ਅੰਕਲ ਨਾਲ ਗੱਲ ਹੁੰਦੀ ਰਹਿੰਦੀ ਹੈ।
ਜੀ,
ਤੇ ਬਾਈ ਭਾਨੇ ਵਰਗੇ, ਭਗੌੜੇ ਵਰਗੇ, ਭਾਨੇ ਸਿੱਧੂ ਵਰਗੇ, ਆਮ ਗੱਲਾਂ ਹੁੰਦੀਆਂ ਹੀ ਰਹਿੰਦੀਆਂ, ਨਾਰਮਲ ਗੱਲਾਂ ਯਾਰ।
ਹਾਂਜੀ ਹਾਂਜੀ ਜੀ, ਬਿਲਕੁਲ ਜੀ, ਹਾਂਜੀ
ਉਹ ਹਾਏ ਤਾਂ ਉਹ ਵੀ ਇਨਸਾਨ ਹੀ, ਆਪਣਾ ਉਹਨਾਂ ਨਾਲ ਚਲੋ ਦਿਮਾਗ ਰਲਦਾ, ਆਪਾਂ ਜਿਵੇਂ ਇਨਸਾਨ ਉਹ ਆ ਉਵੇਂ ਆਪਾਂ ਆਮ ਗੱਲਾਂ ਨਾਰਮਲ ਕਰਦੇ ਹੀ ਰਹਿੰਦੇ, ਕੋਈ ਗੱਲ ਨਹੀਂ ਏਡੀ।
ਬਿਲਕੁਲ। ਤੇ ਬਾਈ ਆਪਣੀ ਗੋਪੀ ਨੂੰ ਜਾਣਨ ਕਦੋਂ ਲੱਗੇ ਸੀ? ਮੇਨ ਗੱਲ ਇਹ ਹੈ ਨਾ ਵੀ ਗੋਪੀ ਨੂੰ ਲੋਕ ਕਿਵੇਂ ਜਾਣਨ ਲੱਗੇ?
ਮੇਨ ਤਾਂ ਬਾਈ ਨਹੀਂ, ਪਤਾ ਕੀ ਗੱਲ ਆ, ਮੇਨ ਤਾਂ ਪਹਿਲਾਂ ਇੰਸਟਾਗ੍ਰਾਮ ਤੇ ਤਾਂ ਮੈਂ ਪਾਉਂਦਾ ਹੁੰਦਾ ਸੀ, ਕਿਉਂ ਜਿਹੜਾ ਘੋੜੀਆਂ ਵਾਲਾ ਕੰਮ ਹੈ ਇਹ ਤਾਂ ਮੇਰਾ ਸ਼ੌਂਕ ਆ।
ਬਿਲਕੁਲ।
ਇਹ ਤਾਂ ਅਸੀਂ ਘੋੜੀਆਂ ਦੇ ਸ਼ੇਅਰ ਜੇ ਬਣਾ ਕੇ ਜਾਂ ਕਿਸੇ ਘੋੜੇ ਤੇ ਚੰਗਾ ਲਿਖ ਦੇਣਾ, ਉਹ ਪਾ ਦੇਣਾ। ਉਹ ਬਾਈ ਸਾਡੇ ਅਸੀਂ ਪਾਉਂਦੇ 8-10 ਦਿਨਾਂ ਤੋਂ ਸੀਗੇ ਕਿਤੇ ਵੀਡੀਓ ਬਣਾ ਕੇ, ਅਕਸਰ ਤੈਨੂੰ ਪਤਾ ਗੱਲ ਜੋੜਨ ਤੇ ਟਾਈਮ ਲੱਗਦਾ ਹਨਾ।
ਬਿਲਕੁਲ
ਉਹ ਇੰਸਟਾਗ੍ਰਾਮ ਤੇ ਸਾਡਾ ਚੱਲ ਸੀਗਾ 25-28 ਹਜ਼ਾਰ ਫੋਲੋਵਰ ਉਦੋਂ।
ਜੀ।
ਤੇ ਮੁੜ ਕੇ ਨਾ ਮੇਰੇ ਕੋਲ ਇੱਥੇ ਸਾਡੇ ਨਾਲਲੇ ਪਿੰਡ ਦਾ ਮੁੰਡਾ ਬਰਾੜ ਬਠਿੰਡੇ ਵਾਲਾ, ਉਹਦਾ ਚੈਨਲ ਆ, ਉਹਨੂੰ ਪਤਾ ਸੀਗਾ, ਉਹਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਜਦੋਂ ਮੈਂ ਬੱਕਰਾ ਖਰੀਦਿਆ ਨਾ ਪਿਛਲੀਆਂ ਸਰਦੀਆਂ 'ਚ, ਇੱਕ ਤਾਂ ਹੁਣ ਟੱਪੀਆਂ, ਉਹਨੂੰ ਪਤਾ ਸੀਗਾ ਯਾਰ ਇਹ ਬੰਦਾ ਬਈ ਅੜੀ ਜੀ ਜੇ ਕਰ ਜੇ ਨਾ ਤੇ ਗੱਲ ਸਿਰੇ ਹੀ ਲਾਉਂਦਾ।
ਜੀ। ਜੀ ਜੀ।
ਉਦੋਂ ਪਹਿਲੋਂ ਪਹਿਲ ਮੇਰੀ ਬੱਕਰੇ ਵਾਲੀ ਇੰਟਰਵਿਊ ਬੜੀ ਮਸ਼ਹੂਰ ਹੋਈ ਆ ਵੀ ਜਿਹੜਾ ਅਸੀਂ ਅੜੀ ਜੀ ਲਿਆਂਦਾ ਸੀਗਾ ਖੜੇ ਪਏ 38,000 ਦਾ ਆਇਆ ਸੀ।
ਅੱਛਾ ਜੀ।
ਮੁੜ ਕੇ ਉਹ ਬਰਾੜ ਚੱਲ ਇੱਥੇ ਸਾਡੇ ਪਿੰਡ ਮੰਡੀ ਮੁੰਡੀ ਲਾਈ, ਉਹਨੇ ਮੈਨੂੰ 2-3 ਵਾਰੀ ਸੱਦ ਕੇ ਸਨਮਾਨਿਤ ਕਰਿਆ।
ਠੀਕ ਹੈ।
ਉਹ ਮੈਨੂੰ ਨਿੱਤ ਹੀ ਆਖਿਆ ਕਰੇ ਯਾਰ ਆਪਾਂ ਨਾ ਸਰਪੰਚੀ ਤੇ ਇੱਕ ਗੱਲ ਬਣਾਉਣੀ ਹੈ, ਇੱਕ ਗੱਲ ਬਣਾਉਣੀ ਹੈ ਸਰਪੰਚੀ ਤੇ।
ਠੀਕ ਹੈ ਜੀ। ਠੀਕ ਹੈ
ਮੈਂ ਕਿਹਾ ਯਾਰ ਚੱਲ ਪੂਣੀ ਜਿੱਦੇ ਕਿਤੇ ਵਿਹਲੇ ਹੋਏ ਬਣਾਵਾਂਗੇ। ਉਹ ਇੱਕ ਦਿਨ ਇੱਥੇ ਮੇਰੇ ਕੋਲੇ ਆਇਆ ਸੀ ਨਾ, ਉੱਥੇ ਮਗਰ ਬੈਠੇ ਸੀਗੇ।
ਜੀ। ਜੀ।
ਇਹ ਗੱਲ ਸੀਗੀ ਮੇਰਾ ਖਿਆਲ ਆ ਦੇਸੀ ਮਹੀਨਾ ਜੱਟੂ, ਮੈਂ ਤੈਨੂੰ ਦੱਸ ਦਿੰਦਾ ਸਾਉਣ ਦੀ 8ਵੇਂ 7ਵੇਂ ਮਹੀਨੇ ਦੀ ਗੱਲ ਸੀ।
ਜੀ।
ਮੈਨੂੰ ਕਹਿੰਦਾ ਯਾਰ ਅੱਜ ਤਾਂ ਦੱਸ ਦੇ ਸਰਪੰਚਾਂ ਬਾਰੇ। ਮੈਂ ਕਿਹਾ ਚੱਲ ਤੈਨੂੰ ਦੱਸ ਦਿੰਦੇ ਆ। ਉਹ ਮੈਂ ਬਾਈ ਜਿਵੇਂ ਸਰਪੰਚਾਂ ਨਾਲ ਲੋਕ ਕਰਦੇ ਆ ਜਾਂ ਜਿਵੇਂ ਸਰਪੰਚ ਕਰਦੇ ਆ, ਮੈਂ ਉਹ ਸਾਰੀ ਅਸਲ ਕਹਾਣੀ ਦੱਸਤੀ।
ਜੀ। ਜੀ। ਜੀ।
ਉਹ ਬਾਈ ਉਹਦੇ ਰਾਤੇ ਰਾਤ ਬਾਈ ਦੇ ਪਤਾ ਨਹੀਂ ਤਾਂ ਕਿੰਨੇ ਕੁ ਫਾਲੋਅਰ ਵੱਧ ਗਏ ਤੇ ਪਤਾ ਨਹੀਂ ਮਿਲੀਅਨ 'ਚ ਹੀ ਉੱਠ ਗਈ ਉਹ।
3 ਦਿਨਾਂ 'ਚ ਮਿਲੀਅਨ ਟੱਪ ਗਏ।
ਉਹ ਗਾਣਾ ਫਿਰ ਚੱਕ ਚੱਕ ਕੇ ਉਹ ਬਾਈ ਦੀ ਕਟਿੰਗ ਕਰ ਕਰਕੇ ਹੋਰ ਸਰਪੰਚਾਂ ਨੇ ਰੀਲਾਂ ਜਦੋਂ ਪਾਈਆਂ, ਫਿਰ ਮੇਰੇ ਕੋਲੇ ਬਾਈ ਮਨਿੰਦਰ ਸਿੱਧੂ ਦਾ ਫੋਨ ਆ ਗਿਆ ਲੋਕ ਆਵਾਜ਼ ਵਾਲੇ ਦਾ।
ਰੀਲਾਂ ਪੈਣ ਲੱਗ। ਜੀ।
ਮੈਨੂੰ ਕਹਿੰਦਾ ਯਾਰ ਇੰਟਰਵਿਊ ਕਰਨੀ। ਮੈਂ ਕਿਹਾ ਯਾਰ ਮੈਂ ਕਰ ਤਾਂ ਦੇਊਂਗਾ।
ਜੀ।
ਮੈਨੂੰ ਮੇਰੀ ਭੈਣ ਹੀ ਡਰਾਉਣ ਲੱਗ ਪਈ। ਮੈਨੂੰ ਕਹਿੰਦੀ ਤੂੰ ਕਿੱਧਰੋਂ ਪੰਗਾ ਵੱਢ ਲਿਆ, ਤੇਰਾ ਕੋਈ ਸਿਰ ਪਾੜ ਦੂਗਾ ਕਿ ਆਖੇ ਬੋਲੀ ਦਾ ਨਹੀਂ ਹੁੰਦਾ ਆਖੇ ਐਵੇਂ ਨੈੱਟ ਤੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੈਂ ਕਿਹਾ ਚੱਲ ਕੋਈ ਕੁਛ ਨਹੀਂ ਹੁੰਦਾ। ਮੁੜ ਕੇ ਮੇਰੇ ਡੈਡੀ ਨੂੰ ਫੋਨ ਕਰਿਆ ਭੈਣ ਨੇ, ਮੇਰੀ ਭੈਣ ਇੱਕੋ ਹੀ ਭੈਣ ਆ ਮੇਰੇ ਲੁੰਡੇ ਵਾਲੇ ਵਿਆਹੀ ਆ।
ਅੱਛਾ ਜੀ।
ਮੈਨੂੰ ਕਹਿੰਦੀ ਐਵੇਂ ਕਿਸੇ ਨਾਲ ਦੁਸ਼ਮਣੀ ਪਵਾਊਗਾ।
ਜੀ।
ਡੈਡੀ ਨੂੰ ਕਹਿੰਦੀ ਅਗੇ ਇਹਨੂੰ ਰੋਕ ਅਗੇ। ਮੈਨੂੰ ਮੇਰਾ ਡੈਡੀ ਵੀ ਕਹਿੰਦਾ ਕਿ ਯਾਰ ਤੂੰ ਕੀ ਲੈਣਾ। ਮੈਂ ਕਿਹਾ ਨਹੀਂ ਯਾਰ ਕੁਛ ਨਹੀਂ ਹੁੰਦਾ, ਲੋਕ ਸੁਣਦੇ ਆ, ਸੁਣਾਉਣ ਦੇ ਗੱਲਾਂ।
ਜੀ।
ਅਸੀਂ ਬਈ ਲੋਕ ਆਵਾਜ਼ ਟੀਵੀ ਤੇ ਉੱਠ ਗਏ।
ਜੀ।
ਉਹ ਬਾਈ ਨੇ ਵੈਸੇ ਐਵੇਂ ਮੈਂ ਤੈਨੂੰ ਆਖਿਆ ਮੇਰਾ ਪਰਮ ਮਿੱਤਰ ਆ, ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਗੋਪੀ ਮੈਂ ਗੱਡੀ ਘੱਲੂੰਗਾ ਆ ਜੀ। ਮੈਂ ਕਿਹਾ ਯਾਰ ਗੱਡੀ ਘੱਲਣ ਦੀ ਕਿੱਡੀ ਗੱਲ ਆ, ਅਸੀਂ ਆਪ ਆਵਾਂਗੇ ਤੇਰੇ ਕੋਲੇ, ਇੱਕ ਗੱਲ ਆ। ਮੈਂ ਕਿਹਾ ਮੈਂ ਨੀਚ ਗੱਲ ਨਾ ਅੱਜ ਤੱਕ ਕਰੀਏ ਨਾ ਕਰਾਂ।
ਜੀ।
ਅਸੀਂ ਬਾਈ ਚੱਲ ਇੱਥੇ ਮੇਰਾ ਇੱਕ ਲਿਆਜੀ ਆ ਮੁੰਡਾ ਆਪਣਾ ਡਾਕਟਰ ਪ੍ਰਗਟ, ਉਹ ਗੱਡੀ ਮੇਰੇ ਕੋਲੇ ਊਂ ਹੀ ਵੈਸੇ ਹੀ ਆਇਆ ਸੀਗਾ। ਉਹ ਕਹਿੰਦਾ ਮੇਰੀ ਗੱਡੀ ਲੈ ਚੱਲਦਾ, ਤੂੰ ਕਿੱਧਰ ਦਾ ਕੱਪੜਾ ਲਾਏਗਾ। ਉਦੋਂ ਗੱਡੀ ਢੱਕੀ ਹੁੰਦੀ ਸੀ ਘਰੇ।
ਠੀਕ ਹੈ ਜੀ। ਜੀ।
ਚੱਲ ਭਾਈ ਅਸੀਂ ਉਹਦੇ ਕੋਲੇ ਉੱਠ ਗਏ ਸੀ, ਉਹਦੇ ਕੋਲੇ ਫਿਰ 1 ਘੰਟਾ 20 ਮਿੰਟ ਲਾਏ, ਇੰਟਰਵਿਊ ਕਰੀ। ਜਦੋਂ ਇੰਟਰਵਿਊ ਕਰੀ ਉਹਨੇ ਵਿੱਚ ਗੱਲਾਂ ਸੁਣਾਈਆਂ, ਕੁਝ ਲੀਡਰੀ ਦੀਆਂ ਸੁਣਾਈਆਂ, ਕੁਝ ਬਾਦਲ ਦੀਆਂ ਸੁਣਾਈਆਂ।
ਜੀ। ਜੀ।
ਉਹ ਬਾਈ ਬਾਈ ਕੋਲੇ ਪਤਾ ਨਹੀਂ ਤਾਂ 4 ਮਿਲੀਅਨ ਚੱਲੀ ਕਿ 5 ਚੱਲੀ, ਉਹ ਸੁਖਬੀਰ ਬਾਦਲ ਨੇ ਚੱਕ ਕੇ ਆਪਦੇ ਪੇਜ ਤੇ ਪਾ ਲਈ।
ਜੀ। ਪੇਜ ਤੇ ਪਾਈ।
ਅਸੀਂ ਬਈ ਹਫ਼ਤੇ ਕੁ ਬਾਅਦ ਗਏ ਗਿੱਦੜਬਾਹੇ ਕੰਨੀ ਨੂੰ, ਲੋਕ ਆਮ ਲੋਕ ਕਰਨ ਆ ਜਾਂਦਾ ਓਏ, ਆ
ਜੀ। ਜੀ।
ਆ ਜਾਂਦਾ ਓਏ।
ਜਾਂਦਾ।
ਆ ਗੋਪੀ, ਉੱਥੋਂ ਮਤਲਬ ਤੁਹਾਡਾ ਨਾਮ ਬਣ ਗਿਆ ਬਾਈ
ਫੇਰ ਹਾਂ ਉੱਥੋਂ ਐਂ ਕਰਤਾ ਗਿਆ।
ਆ ਤੇ ਉਹ ਬਈ ਫੇਰ ਕੀ ਹੋਇਆ, ਜਦੋਂ ਸੁਖਬੀਰ ਬਾਦਲ ਨੇ ਪੇਜ ਤੇ ਪਾਤੀ, ਫੇਰ ਬਈ ਮੈਨੂੰ ਹੋਰ ਲੀਡਰਾਂ ਦੇ ਜਿਵੇਂ ਛੋਟੇ ਲੈਵਲ ਦੇ ਹੁੰਦੇ ਆ ਜਾਂ ਬਾਦਲ ਸਾਹਿਬ ਆਪ, ਮੈਨੂੰ ਫੋਨ ਆਉਣ ਲੱਗ ਪਏ।
ਹੈ। ਜੀ
ਮੈਨੂੰ ਕਹਿੰਦੇ ਯਾਰ ਤੂੰ ਕਿਹੜੀ ਪਾਰਟੀ 'ਚ ਆ?
ਜੀ
ਮੈਨੂੰ ਕਾਂਗਰਸ ਪਾਰਟੀ ਦੇ ਫੋਨ ਆਏ ਜਾਂ ਆਮ ਆਦਮੀ ਦੇ।
ਜੀ
ਉਹ ਮੈਂ ਕਿਹਾ ਭਰਾਵਾ ਮੇਰੀ ਕੋਈ ਪਾਰਟੀ ਨਹੀਂ, ਮੇਰੀ ਮੈਂ ਕਿਹਾ ਪਾਰਟੀ ਕੋਈ ਨਹੀਂ।
ਜੀ। ਇਸ ਇਲਾਕੇ ਦੇ ਵਿੱਚ ਰਾਜਾ ਵੜਿੰਗ ਕਾਂਗਰਸ ਤੋਂ, ਡਿੰਪੀ ਆਪਣੇ ਆ ਗਏ ਅਕਾਲੀ ਦਲ ਤੋਂ, ਤੇ ਆਪ ਤੋਂ ਸ਼ਾਇਦ ਤੁਹਾਡੇ ਫਰੈਂਡ ਵੀ ਆ।
ਹਾਂ, ਰਾਜਾ ਵੜਿੰਗ ਕਾਂਗਰਸ ਤੋਂ, ਹਾਂ ਅਕਾਲੀ ਦਲ ਤੋਂ, ਤੇ ਆਮ ਆਦਮੀ ਤੋਂ ਪ੍ਰਿਤਪਾਲ ਸ਼ਰਮਾ।
ਜੀ ਜੀ
ਹਾਂ, ਨਹੀਂ ਆਪਣੇ ਸਾਰੇ ਫਰੈਂਡ ਆ, ਰਾਜੇ ਨਾਲ ਵੀ ਆਪਣੀ ਵਧੀਆ ਮਿੱਤਰਤਾ, ਡਿੰਪੀ। ਕਿਉਂ ਆਪਾਂ ਬਾਈ ਪਾਰਟੀ ਬਾਜੀ ਤੋਂ ਬਾਹਰ ਆ, ਆਪਾਂ ਤਾਂ ਗੱਲ ਉਹਨੀ ਕੁ ਕਰਨੀ ਹੈ ਜਿੰਨੀ ਕੁ ਕਿਸੇ 'ਚ ਕੋਈ ਹੈਗੀ ਹਨਾ ਕੁਆਲਿਟੀ ਆ।
ਜੀ ਜੀ। ਕੁਆਲਿਟੀ ਹੈ ਜੀ
ਉਹ ਜਦੋਂ ਭਾਈ ਮੈਂ ਆਏ ਤੇ ਮੁੜ ਕੇ ਇੱਕ ਦਿਨ ਮੇਰੇ ਕੋਲੇ ਬਰਾੜ ਫੇਰ ਆ ਗਿਆ।
ਜੀ।
ਬਰਾੜ ਮੈਨੂੰ ਕਹਿੰਦਾ ਕਿ ਅੱਜ ਦੱਸ, ਉਹ ਮੇਰੇ ਉਹੀ ਨਾ ਉਦੋਂ ਰਾਜਾ ਵੜਿੰਗ ਪੱਗ ਬੰਨਣ ਲੱਗਿਆ ਸੀਗਾ।
ਅੱਛਾ ਜੀ,
ਮੈਂ ਕਿਹਾ ਹੁਣ ਤਾਂ ਰਾਜਾ ਵੀ ਟੂਟੀ ਵਾਲੀ ਬੰਨਦਾ, ਮੈਂ ਕਿਹਾ ਮੁੱਖ ਮੰਤਰੀ ਬਣੂਗਾ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੈਂ ਤਾਂ ਉਹੀ ਗੱਲ ਆਖੀ, ਉਹ ਬਈ ਬਣ ਜੂਗਾ।
ਕਿਤੇ ਬੋਲ ਤੁਹਾਡੇ ਸੱਚੇ ਨਾ ਹੋ ਜਾਣ ਸਿੱਧੂ ਤਰ੍ਹਾਂ।
ਨਹੀਂ ਨਹੀਂ ਬਣੂਗਾ, ਬਣੂਗਾ, ਟਾਈਮ ਲੱਗੂ, ਬਣੂਗਾ।
ਹਾਂਜੀ, ਬਣੂਗਾ ਜੀ। ਠੀਕ ਹੈ।
ਕਿਉਂ ਮੁੱਖ ਮੰਤਰੀ ਆਏ ਆ, ਬੰਦਾ ਦਾਅਵੇਦਾਰ ਆ, ਮਾਲਵੇ 'ਚ ਬੰਦਾ ਹੀ ਇਹ ਆ ਜਿਹੜੇ ਨੇ ਆਪਦੀ ਸੀਟ ਐਡੀ ਵਰਦੀ ਅੱਗ 'ਚ ਰਹੀ ਆ।
ਵਰਦੀ ਆ
ਨਹੀਂ ਵੱਡੇ ਵੱਡੇ ਭਾਵੇਂ ਤੋਂ ਮੁੱਖ ਮੰਤਰੀ, ਖਜ਼ਾਨਾ ਮੰਤਰੀ, ਠੀਕ ਆ, ਖੇਤੀਬਾੜੀ ਮੰਤਰੀ, ਕਿਹੜਾ ਜਿਹੜਾ ਸਭ ਡਿੱਗ ਪਏ, ਵੱਡੇ ਵੱਡੇ ਬੋਰਡ ਡਿੱਗ ਪਏ ਨਾ।
ਜੀ ਜੀ, ਬਿਲਕੁਲ ਜੀ,
ਵੀ ਪ੍ਰਕਾਸ਼ ਸਿੰਘ ਬਾਦਲ 5 ਵਾਰ ਦਾ ਮੁੱਖ ਮੰਤਰੀ ਸੀਗਾ, ਜਾਂਦੀ ਵਾਰ ਦਾ ਨਮੋਸ਼ੀ ਦਾ ਮੂੰਹ ਨੂੰ ਵੀ ਵੇਖਣਾ ਪਿਆ ਨਾ।
ਬਿਲਕੁਲ। ਬਹੁਤ ਵੱਡਾ ਨਮੂਨਾ ਦਾ।
ਤੇ ਕੱਲਾ ਰਾਜਾ ਵੜਿੰਗ ਜਿਹੜਾ 15 ਜਿੱਤਿਆ ਭਾਵੇਂ 1500 2000 ਤੇ ਆ, ਪਰ ਉਹ ਆਖਦੇ ਹੁੰਦੇ ਵਰਦੀ ਅੱਗ 'ਚ ਜਿਹੜਾ ਖੜ ਜੇ ਉਹ ਤਕੜਾ ਹੀ ਹੁੰਦਾ।
ਹਾਂਜੀ, ਬਿਲਕੁਲ। ਖੜ ਜੇ ਤਗੜਾ ਹੁੰਦਾ
ਬਣੂਗਾ, ਟਾਈਮ ਲੱਗੂਗਾ, ਪਰ ਹੋ ਸਕਦਾ ਆਹ ਜਿਹੜਾ 27 ਚ ਇਲੈਕਸ਼ਨ ਆਇਆ ਉਦੋਂ ਹੀ ਮੁੱਖ ਮੰਤਰੀ ਦਾ ਦਾਅਵੇਦਾਰ ਹੋ ਜੇ। ਤੇ ਉਹ ਮੈਂ ਉਹੀ ਵੈਸੇ ਗੱਲ ਆਖਤੀ, ਮੁੜ ਕੇ ਉਹ ਚੱਕ ਲਈ, ਉਹ ਕਾਂਗਰਸ ਪਾਰਟੀ ਵਾਲੇ ਲਾਉਣ ਲੱਗ ਪਏ, ਉਹ ਕੱਟ ਕੇ ਸਟੇਟਸ ਜੇ, ਬਹੁਤ ਹੀ ਮਸ਼ਹੂਰ ਹੋ ਗਏ।
ਜੀ। ਲਓ ਦੋਸਤੋ, ਬਾਈ ਦਾ ਇੱਕ ਜਿਹੜਾ ਨਾ ਬੋਲ ਕਹਿੰਦੇ ਵੀ ਸਰਸਵਤੀ ਬਹਿੰਦੀ ਹੈ ਨਾ ਜ਼ੁਬਾਨ ਤੇ।
ਨਹੀਂ ਬਾਈ ਇਹ ਨਾ ਇਹ ਮੂਸੇ ਵਾਲਾ ਬੋਲ ਨਹੀਂ। ਪਹਿਲਾਂ ਜਦੋਂ ਅਸੀਂ ਆ ਜਿੱਥੇ ਆਪਾਂ ਘਰੇ ਖੜੇ ਆ ਨਾ, ਇਹ ਉਦੋਂ ਅਸੀਂ ਘਰ ਪਾਉਂਦੇ ਸੀਗੇ, ਇਹ ਅਸੀਂ ਪਾਇਆ 2013 ਚ ਤੇ 12 ਚ।
ਹਾਂਜੀ ਹਾਂਜੀ ਜੀ
ਉਦੋਂ ਨਾ ਸਾਡੇ ਇੱਥੇ ਕੰਮ ਕਰਾਉਂਦਾ ਹੁੰਦਾ ਸੀ ਮੁੰਡਾ ਨਾਲ ਸਾਡੇ ਗੁਰਮੀਤ, ਇੱਥੇ ਹਜੇ ਵੀ ਹੈਗਾ, ਭਾਵੇਂ ਤੁਸੀਂ ਉਹੀ ਜਾ ਕੇ ਉਹਦੀ ਹੁਣ ਜਾ ਕੇ ਇੱਥੇ ਖੇਤ ਫਿਰਦਾ ਹੋਊਗਾ।
ਠੀਕ ਹੈ
ਉਹ ਮੈਂ ਉਹਨੂੰ ਕੋਈ ਫੋਨ ਤਾਂ ਨਾ ਕਰਿਆ, ਸਵੈਕੀ ਜਾ ਕੇ ਤੋਂ ਗੱਲ ਪੁੱਛ ਲਿਓ, ਤੁਹਾਨੂੰ ਸਾਰੀ ਦੱਸ ਦਊ।
ਜੀ,
ਉਹ ਇੱਥੇ ਅਸੀਂ ਨਾ ਨੀ ਕੁੱਟੀ ਜਾ ਕੇ ਉੱਥੇ ਕੁੱਟਦੇ ਸੀਗੇ, ਖਣੀ ਨੀ ਕੁੱਟਦੇ ਸੀ, ਖਣੀ ਪੱਥਰ ਵਾਲੀ ਰੋੜੀ ਤੇ ਲੱਗੇ ਪਏ।
ਠੀਕ ਹੈ ਜੀ
ਤੇ ਮੈਨੂੰ ਕਹਿੰਦਾ ਕਿ ਯਾਰ ਮੈਨੂੰ ਹੱਥ ਨੇ ਨਾ ਪੈਸੇ ਦੇਈ ਆ ਕਿ, ਮੈਂ ਕਿਹਾ ਤੂੰ ਕੀ ਕਰਾਉਣੇ ਆ? ਕਹਿੰਦਾ ਯਾਰ ਮੈਨੂੰ ਨਾ ਇਕੱਠਾ 5000 ਰੁਪਇਆ ਦੇ ਦੇ, ਮੇਰੀ ਭਰਜਾਈ ਕੋਲੇ ਜਵਾਕ ਹੋਣ ਵਾਲਾ।
ਜੀ
ਉਹਦੇ ਬਈ ਪਹਿਲਾਂ ਸੀਗੀਆਂ 3 ਕੁੜੀਆਂ ਵਿਚਾਰੇ ਦੇ।
ਜੀ ਜੀ
ਮੈਂ ਉਹਨੂੰ ਕਿਹਾ, ਮੈਂ ਕੰਜਰ ਦਾ ਮੁੰਡਾ ਹੋਊ।
ਜੀ
ਮੈਨੂੰ ਕਹਿੰਦਾ ਮੈਂ ਚੌੜਾ ਕਰੀ ਜਾਂਦਾ, ਮੁੰਡਾ ਨਾ ਹੋਊਗਾ। ਕਹਿੰਦਾ ਅੱਗੇ ਅੱਗੇ ਤਾਂ ਮਸਾਂ ਕਿ ਇੱਕ ਕੁੜੀ ਭੁਰ ਗਈ ਸੀ, 3 ਸੀਗੀਆਂ ਜੰਮਦੀਆਂ। ਉਹ ਮੈਂ ਕਿਹਾ ਤੂੰ ਮੁੰਡਾ ਹੋਊਗਾ, ਤੇ ਮੈਂ ਕਿਹਾ ਨਾ ਮੇਰੇ ਆਖੇ ਰੱਖਦੀ, ਤੇ ਮੈਂ ਕਿਹਾ ਜੇ ਨਾ ਹੋਵੇ ਤਾਂ ਮੈਂ ਕਿਹਾ ਜੀਭ ਵੱਢਦੀ ਯਾਰ।
ਜੀ ਜੀ
ਮੈਂ ਉਹਨੂੰ ਸਵੇਕੀ ਆਖਿਆ, ਇੰਨਾ ਆਖੇ ਅਸੀਂ ਫੇਰ ਪੱਥਰ ਕੁੱਟਣ ਲੱਗ ਪਏ, ਅਸੀਂ ਕੁਛ ਨਹੀਂ ਆਖਿਆ।
ਜੀ
ਤੇ ਉਹ ਬਾਈ ਜਦੋਂ ਉਹ ਆਪਣਾ ਦੂਜੇ ਕਿ ਤੀਜੇ ਦਿਨ ਉਹਨੂੰ ਭਾਬੀ ਨੂੰ ਉੱਥੇ ਐਡਮਿਟ ਕਰਾਤਾ ਹਸਪਤਾਲ ਆ ਸ਼ਾਮ ਜੇ ਨੂੰ ਕਰਾਇਆ, ਤੇ ਤੜਕੇ ਬਾਈ ਸਦਿਆ ਜਦੋਂ ਮੈਂ ਉੱਠ ਕੇ ਬਾਹਰ ਖੋਲਿਆ ਤੇ ਉਹ ਬਾਹਰ ਖੜਕਾਈ ਜਾਂਦਾ ਸੀਗਾ। ਮੈਂ ਖੋਲਿਆ ਬਾਹਰ ਤੇ ਉਹ ਲੱਡੂਆਂ ਦਾ ਡੱਬਾ ਲਈ ਖੜਾ।
ਜੀ।
ਮੈਨੂੰ ਆਂਹਦਾ ਕਿ ਵਧਾਈਆਂ।
ਵਧਾਈਆਂ ਹੋਣ ਜੀ।
ਮੈਂ ਕਿਹਾ ਕੀ? ਆਂਹਦਾ ਯਾਰ ਕਿ ਸੱਚੀ ਮੁੰਡਾ ਹੋ ਗਿਆ।
ਜੀ।
ਮੈਂ ਕਿਹਾ ਅੱਛਾ ਯਾਰ। ਆਂਹਦਾ ਹਾਂ ਬਾਈ ਮੁੰਡਾ ਆ ਗਿਆ। ਤੇ ਮੈਨੂੰ ਕਹਿੰਦਾ ਨਾਂ ਦੱਸ ਛੇਤੀ ਛੇਤੀ ਕੀ ਰੱਖਣਾ। ਮੈਂ ਕਿਹਾ ਯਾਰ ਕੋਈ ਨਾਂ ਵੀ ਤੈਨੂੰ ਚੱਲ ਸੋਚ ਕੇ ਦੱਸ ਦਿਆਂਗੇ। ਮੈਂ ਕਿਹਾ ਉਹ ਆਪਣਾ ਮੁੰਡਾ ਹੋ ਗਿਆ, ਚੱਲ ਤੈਨੂੰ ਵਧਾਈਆਂ। ਉਹ ਬਾਈ ਤੇ ਅਸੀਂ ਦੁਪਹਿਰੇ ਜੇ ਨਾ ਫਿਲਮ ਵੇਖੀ ਜਾਈਏ ਉਦਣ ਹੀ, ਅਸੀਂ ਦਿਨੇ ਨਾ ਰੋੜੀ ਰਾੜੀ ਕੁੱਟ ਕੇ 12 ਕੁ ਵਜੇ, ਉਦੋਂ ਡੀਵੀਡੀਆਂ ਸੀਗੀਆਂ, 2013 ਚ ਡੀਵੀਡੀ ਦਾ ਰਿਵਾਜ ਸੀਗਾ, ਤੇ ਅਸੀਂ ਇੱਥੋਂ ਸਾਡੇ ਗਿੱਦੜਬਾਹੇ ਲੈ ਆਉਣੇ ਤਵੇ ਜਿਹੇ ਤੇ ਦਿਨੇ ਪੁਰਾਣੀਆਂ ਫਿਲਮਾਂ ਅਸੀਂ ਲਾ ਲਈ ਸੁੱਖਾ।
ਹਾਂਜੀ ਹਾਂਜੀ। ਜੀ ਜੀ।
ਉਹਦੇ 'ਚ ਉਹਦਾ ਨਾਂ ਨਹੀਂ ਸੀਗਾ ਸੁੱਖਾ, ਤੇ ਉਹਨੂੰ ਡਿਪਟੀ ਨਹੀਂ ਆਂਹਦਾ ਕਿ ਵੀ ਤੇਰਾ ਕਿੱਡਾ ਸੋਹਣਾ ਘਰਦਿਆਂ ਨੇ ਨਾਂ ਰੱਖਿਆ ਸੁੱਖ ਚੈਨ, ਸੁੱਖ ਵੀ ਲਏਗਾ ਚੈਨ ਵੀ।
ਸੁੱਖਾ। ਸੁੱਖ ਚੈਨ ਜੀ।
ਮੈਂ ਉਹਨੂੰ ਆਖਿਆ ਨਾਂ ਧਰਦੀ ਓਏ, ਆਖੇ ਕੀ?
ਜੀ ਜੀ। ਠੀਕ ਹੈ ਜੀ।
ਮੈਂ ਕਿਹਾ ਸੁੱਖ ਚੈਨ। ਤੇ ਉਹ ਸੱਚੀ ਉਹਦੇ ਮੁੰਡੇ ਦਾ ਨਾਂ ਸੁੱਖ ਚੈਨ, ਸੁੱਖ ਚੈਨ ਹੀ ਆ।
ਸੁੱਖ ਚੈਨ।
ਤੇ ਫਿਰ ਉਹਨੂੰ ਮੈਂ ਇੱਕ ਹੋਰ ਆਖਤਾ, ਮੈਂ ਕਿਹਾ ਲੈ ਵੀ ਇਹ ਸੁੱਖ ਚੈਨ ਹੀ ਕਰੂਗਾ ਤੇ ਇੱਕ ਹੋਰ ਆਊਗਾ, ਤੇ ਸੱਚੀ ਇੱਕ ਹੋਰ ਹੋ ਗਿਆ, ਦੋ ਮੁੰਡੇ ਆ ਉਹਨਾਂ ਦੇ।
ਜੀ। ਇੱਕ ਹੋਰ ਆ ਗਿਆ ਜੀ।
ਤੇ ਉਹ ਬੰਦੇ ਤੋਂ ਅੱਜ ਵੀ ਤੁਸੀਂ ਨਾ ਭਾਵੇਂ ਕੋਈ ਵੀ ਆਫ ਕੈਮਰੇ ਉਹ ਬੰਦੇ ਦਾ ਨੰਬਰ ਦੇ ਦਿਆਂਗੇ, ਉਹ ਤੋਂ ਜਦੋਂ ਮਰਜ਼ੀ ਪੁੱਛ ਲਿਓ, ਕਿਉਂ ਗੱਲਾਂ ਮੇਰੀਆਂ ਉਹੀ ਸੱਚੀਆਂ ਹੋ ਜਾਂਦੀਆਂ।
ਠੀਕ ਹੈ। ਦੋਸਤੋ, ਬਾਈ ਨੇ ਵੇਖੋ ਪਹਿਲੀ ਗੱਲ ਕਹੀ ਉਹ ਪੂਰੀ ਹੋਈ, ਦੂਜੀ ਬਾਈ ਸਿੱਧੂ ਵਾਲੀ ਪੂਰੀ ਹੋ ਗਈ, ਤੇ ਹੁਣ ਤੀਜੀ ਹੈ ਰਾਜੇ ਵੜਿੰਗ ਵਾਲੀ। ਮੁੱਖ ਮੰਤਰੀ ਬਾਈ ਦਾ ਕਹਿਣਾ ਹੈ ਵੀ 27 ਚ ਬਣੂਗਾ।
ਨਹੀਂ ਨਹੀਂ, ਬਣ ਜੂ ਬਈ, ਬਣ ਜੂ ਨਾ ਨਾ 27 ਚ ਫੌ ਪਿਆ ਤਾਂ ਗਾਂਹ ਪੈ ਜੂ, ਪਰ ਉਹ ਮੁੱਖ ਬਣੂ ਲਾਜ਼ਮੀ ਬਣੂਗਾ, ਕਿਉਂਕਿ ਗਿੱਦੜਵਾ ਸੀ ਤੇ ਕਹਿਰ 'ਚ ਹੀ ਆ ਜਿੱਥੇ ਮੁੱਖ ਮੰਤਰੀ ਪੈਦਾ ਹੋਏ ਆ।
ਵਾਕਈ ਬਣਨਗੇ ਜੀ? ਉਹ ਬਣੂ ਲਾਜ਼ਮੀ। ਲਓ ਜੀ, ਰਾਜਾ ਵੜਿੰਗ ਕਹਿੰਦੇ ਵੀ ਮੁੱਖ ਮੰਤਰੀ ਜੀ। ਜੀ।
ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵੀ ਗਿੱਦੜਬਾਹੇ ਤੋਂ ਜਿੱਤ ਕੇ ਮੁੱਖ ਮੰਤਰੀ ਬਣੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਣੂਗਾ ਬਾਈ, ਇਹ ਕਿਹੜੀ ਗੱਲ ਆ। ਹਾਂ
ਹੋਰ ਗੱਲਾਂ ਬਾਤਾਂ ਥੋੜੇ ਜਿਹੇ ਬਾਈ ਦੇ ਆਪਾਂ ਇੱਕ ਬੱਕਰੀਆਂ ਵੀ ਰੱਖੀਆਂ ਥੋੜੀਆਂ ਜਿਹੀਆਂ, ਬੱਕਰੀਆਂ ਵੀ ਵਿਖਾਉਂਦੇ ਆ ਨਾ।
ਹਾਂ ਬਾਈ, ਬੱਕਰੀਆਂ ਤਾਂ ਨਹੀਂ, ਬੱਕਰੀਆਂ ਤਾਂ ਹੁਣ ਆਹੀ ਰਹਿ ਗਈਆਂ ਦੋ।
ਹਾਂਜੀ ਹਾਂਜੀ।
ਆਹ ਤਾਂ ਮੈਨੂੰ ਉੱਥੇ ਨਹੀਂ ਸਾਡੇ ਬਰਾੜ ਬਠਿੰਡੇ ਵਾਲੇ ਨੇ ਮੈਨੂੰ ਸਨਮਾਨਿਤ ਹੀ ਕਰੀ ਆ ਬੱਕਰੀ, ਇਹ ਤਾਂ ਉਵੇਂ ਹੀ ਫਿਰਦੀ ਆ।
ਆਹ ਬਾਈ ਲੰਮੇ ਕੰਨਾਂ ਵਾਲੀ ਇਹ ਕਿਹੜੀ ਨਸਲ ਹੈ?
ਇਹ ਹਾਂ ਬੀਟਲ ਆ, ਬੀਟਲ ਆ,
ਬਹੁਤ ਚੰਗੀ ਪੱਠ ਆ ਬਈ,
ਬੀਟਲ।
ਇਹ ਪੱਠ ਬਹੁਤ ਚੰਗੀ ਹੈ।
ਪੱਠ ਆ ਜੇ ਵਿਚਾਰੀ ਛੋਟੀ ਆ, 7 ਕੁ ਮਹੀਨੇ ਦੀ।
ਜੀ ਜੀ ਜੀ। ਤੇ ਇਹ ਬਾਈ,
ਇਹ ਉਹਨੇ ਬਾਈ ਨੇ ਦਿੱਤੀ ਆ, ਉਹਦਾ ਪਿਆਰ ਦੀ ਨਿਸ਼ਾਨੀ ਦੇਣੀ ਆ ਤੈਨੂੰ, ਉਹਨੇ ਸਨਮਾਨਿਤ ਕਰਿਆ ਮੈਨੂੰ।
ਇਹ ਸਨਮਾਨਿਤ ਕੀਤਾ ਸੀ ਮੰਡੀ ਤੇ ਬਈ ਉਹਨੂੰ।
ਤੇ ਬਾਈ ਇੱਕ ਚੀਜ਼ ਹੋਰ ਦੱਸੀ, ਐਡਾ ਦਿਲਦਾਰ ਬੰਦਾ।
ਹੂੰ ਹੂੰ
ਮੈਂ ਬਾਈ ਨੂੰ ਨਾ, ਐਡਾ ਟੋਕਰਾ ਬਾਈ ਕੋਲੇ ਆ, ਪੂਰੀਆਂ ਬਾਹਾਂ ਮਸਾਂ ਹੀ ਜਾਂਦੀਆਂ, ਤੇ ਉਹ ਕਣਕ ਦਾ ਭਰ ਭਰ ਕੇ ਟਰਾਲਾ ਭਰਦਾ, ਤੇ ਆ ਬਾਈ ਨਾ ਸਫਾਈ ਵੀ ਘੋੜੀਆਂ ਜੇ ਰੱਖੀਆਂ ਨਾ ਬਾਈ ਨੇ ਆਪ ਕਰ ਦਿੰਦਾ ਬਾਈ।
ਹੂੰ ਨਹੀਂ ਨਹੀਂ, ਆਪਾਂ ਬਈ ਕੰਮ ਸ਼ੌਂਕ ਨਾਲ ਰੱਖਿਆ ਕੋਈ ਵੀ ਆ।
ਹਾਂਜੀ ਇਸ
ਹੁਣ ਆਵੇ ਆ ਆਪਣਾ ਉਹ ਵੀ ਜਮਾਂਦਾਰ ਵੇਖ ਲਓ, ਕਰੀ ਜਾਂਦਾ ਨਾ ਸਾਫ ਸਫਾਈਆਂ, ਜਦੋਂ ਉਹਨੇ ਸਾਰੇ ਚੱਕ ਤਾਂ ਲਿੱਦ
ਹਾਂਜੀ ਹਾਂਜੀ ਬਿਲਕੁਲ ਜੀ।
ਮੁੜ ਕੇ ਨਮਾਉਣੇ ਆ ਸਾਰੇ
ਗੋਆ ਨਮਾ ਕੇ ਹੁਣ।
ਉਸ ਤੋਂ ਬਾਅਦ ਆਪ ਨਿਭਾਉਂਦੇ ਹੋ ਬਾਈ।
ਹਾਂ ਬਸ ਆਪ ਨਮਾਉ ਬਈ,
ਜਮਾ
ਬਿਲਕੁਲ ਜੀ, ਦੇਖੀਆਂ ਮੈਂ ਬਾਈ ਵੀਡੀਓ ਤੁਹਾਡੀਆਂ, ਆਪ ਨਵਾਈ ਜਾਂਦੇ ਹੁੰਦੇ ਹੋ ਤੁਸੀਂ ਪੂਰੇ
ਆਏ ਨਹੀਂ। ਹਾਂ ਆਪ ਨਮਾਉ, ਆਪ
ਆਪ ਹੀ ਨਵਾ।
ਸ਼ੌਕ ਨਾਲ।
ਬਈ। ਪਤਾ ਕੀ ਗੱਲ ਆ, ਕੋਈ ਵੀ ਕੰਮ ਆ ਜੇ ਹੱਥੀਂ ਕਰਾਂਗੇ, ਜੇ ਯਾਰ ਸ਼ੌਂਕ ਆ ਤਾਂ ਫਿਰ ਆਪ ਕਰੋ, ਬਗਾਨੇ ਤੋਂ ਕਰਾਉਣ ਦਾ ਇੰਨਾ ਫਾਇਦਾ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਮੈਂ ਘੋੜੀਆਂ ਤੜਕੇ ਵੀ ਜਦੋਂ ਮੈਂ ਘੋੜਿਆਂ ਦੀਆਂ ਵੀਡੀਓ ਬਣਾਉਣਾ, ਮੈਨੂੰ ਪਿਆਰ ਨਾਲ ਲੋਕ ਸੱਦਦੇ, ਕਈ ਮੈਨੂੰ ਨਾਂ ਵੀ ਦੇ ਦਿੰਦੇ ਤੂੰ ਫਲਾਨਾ ਵਾ ਏਦਾਂ।
ਜੀ। ਇੱਕ ਮਿੰਟ ਬਾਈ, ਗੱਲ ਰੋਕਦੇ ਹਾਂ ਬਾਈ।
ਤੇ ਹੂੰ
ਦੋਸਤੋ, ਆਪਾਂ ਨਾ ਇੰਟਰਵਿਊ ਬਾਈ ਕਰਦਾ ਘੋੜੀਆਂ ਦੀ,
ਹੂੰ ਹੂੰ
ਇੰਨੀ ਕੁ ਵਧੀਆ ਬਾਈ ਜੀ ਗੱਲਬਾਤ ਤੇ ਵੀਡੀਓ ਬਣਾਉਂਦਾ। ਅੱਜ ਤੱਕ ਆਪਾਂ ਬਹੁਤ ਪੇਜ ਵੇਖੇ ਆ। ਆਪਾਂ ਸਭ ਤੋਂ ਪਹਿਲਾਂ ਪੇਜ ਵੇਖਿਆ ਸੀ ਸੁਖਜਿੰਦਰ ਬਾਈ ਦਾ, ਉਹ ਇੰਟਰਵਿਊ ਕਰਦਾ ਸੀ। ਉਸ ਤੋਂ ਬਾਅਦ ਬਾਈ ਨੂੰ ਵੇਖਦੇ ਆ, ਗੋਪੀ ਨੂੰ। ਇੰਨੀ ਵਧੀਆ ਬਾਈ ਜੀ ਬਰੀਕੀ ਚੀਜ਼ ਤੁਹਾਨੂੰ ਘੋੜੀਆਂ ਦੀ ਨੌਲੇਜ ਹਨਾ, ਨੌਲੇਜ ਵਾਲੀਆਂ ਗੱਲਾਂ ਵੀ ਦੱਸਦਾ ਬਾਈ, ਦੱਸਦੇ ਹੋ ਨਾ।
ਬਈ ਤਜਰਬਾ ਹੈਗਾ ਵੀ ਆਪਣਾ।
ਤੇ ਮੇਰੇ ਬਾਈ ਜੀ Bhupinder Hayer YouTube channel ਤੇ ਜਾਂ ਭੁਪਿੰਦਰ ਹੇਅਰ ਚੱਕੜੇ ਵਾਲਾ ਜਿਹੜਾ ਪੇਜ ਹੈ, ਜਿੰਨੇ ਵੀ ਮੇਰੇ ਭਰਾ ਕੋਈ ਨਹੀਂ ਗੋਪੀ ਬਾਈ ਬਾਰੇ ਪਤਾ ਹਨਾ ਜਿਨ੍ਹਾਂ ਨੂੰ, ਤਾਂ ਬਾਈ ਤੋਂ ਤੁਸੀਂ ਇੰਟਰਵਿਊ ਕਰਾ ਕੇ ਦੇਖਿਓ, ਸਿਰਾ ਹੀ ਬੰਨ ਦੂਗਾ ਬਾਈ। ਤੁਸੀਂ
ਮੇਰੀ ਬਾਈ 2000 ਦੀ ਰੱਖੀ ਆ ਘੋੜੀ, 2000 ਸੰਨ ਦੀ, ਤੇ ਮੈਂ ਉਦੋਂ ਦਾ ਹੀ ਮੇਰੇ ਤਾਏ ਨਾਲ ਮੇਲਿਆਂ ਤੇ ਜਾਂਦਾ ਰਿਹਾ, ਤੇ ਉਹਨੇ ਜਿੰਨੀਆਂ ਗੱਲਾਂ ਆਪਾਂ ਨੂੰ ਸਿਖਾਈਆਂ, ਉਹਨੇ ਕੁਛ ਉਹਨੇ ਸਿਖਾਈਆਂ, ਕੁਛ ਮੇਰੇ ਦਾਦੇ ਨੇ ਸਿਖਾਈਆਂ, ਤੇ ਕੁਛ ਫਿਰ ਬਾਈ ਜਦੋਂ ਤੈਨੂੰ ਪਤਾ ਹਨਾ ਉੱਥੇ ਜਾ ਕੇ ਕੁਰਸੀਆਂ ਤੇ ਬਹਿਣ ਲੱਗ ਪਏ ਵੱਡੇ ਬੰਦਿਆਂ ਨਾਲ ਜਿਹੜੇ ਖਿਡਾਰੀ ਆ ਕੰਮਾਂ ਦੇ, ਕੁਛ ਉਹ ਦੱਸ ਦਿੰਦੇ ਆ।
ਜੀ ਬਿਲਕੁਲ, ਹਾਂਜੀ
ਤੇ ਮੇਰਾ ਮੰਨ ਕੇ ਚੱਲ ਤਜਰਬਾ 24 ਸਾਲ ਦਾ, ਮੈਂ ਇਹਨਾਂ ਮਗਰ ਪਹਿਲਾਂ ਧੱਕੇ ਖਾਧੇ ਆ 24 ਸਾਲ। ਇਉਂ ਨਹੀਂ ਵੀ ਮੈਂ 2022 ਚ ਕੈਮਰਾ ਚੱਕ ਲਿਆ ਤੇ 24 ਚ ਮੈਂ ਤਿੰਨ ਕੁ ਵੱਡੇ ਫਾਰਮਾਂ ਦੀਆਂ ਇੰਟਰਵਿਊਆਂ ਕਰਕੇ ਤੇ ਮੁੜ ਕੇ ਮੈਂ ਆਖਦਾ ਵੀ ਮੈਂ ਹੀ ਸਭ ਤੋਂ ਜ਼ਿਆਦਾ ਜਾਣਦਾ।
ਬਿਲਕੁਲ,
ਆਏਂ ਨਹੀਂ, ਤੈਨੂੰ ਘੋੜੀ ਦੀ ਲਿੱਦ ਵੇਖ ਕੇ ਦੱਸ ਦਿਆਂਗੇ ਵੀ ਕਿਸੇ ਨੂੰ ਪਾਇਆ ਵੀ ਹੈ ਕਿ ਨਹੀਂ।
ਪਾਇਆ ਕਿ ਨਹੀਂ ਪਾਇਆ।
ਹਾਂ, ਉਹ ਜਿਹੜੀ ਘੋੜੀ ਦਾ ਘਰ ਖਾਧਾ ਹੋਇਆ ਦੱਸੂਗੀ ਵੀ ਮੈਨੂੰ ਪਿਆ ਕੁਛ, ਉਹਦੀ ਲੂਈ ਦੱਸੂਗੀ, ਭਾਵੇਂ ਉਹਦਾ ਸਰੀਰ ਗੁੰਦਮਾ ਛਾਂਟਵਾਂ ਹੀ ਹੋਵੇ।
ਜਦੋਂ ਬਾਈ ਤੁਸੀਂ ਉੱਠ ਜਾਂਦੇ ਹੋ ਇੰਟਰਵਿਊ ਤੇ, ਤੇ ਪਿੱਛੋਂ ਫਿਰ ਦੇਖਭਾਲ ਕੌਣ ਕਰਦਾ ਇਹ ਕਰਦਾ?
ਮੇਰਾ ਭਰਾ ਬਈ।
ਜਦੋਂ ਤੁਸੀਂ ਆਉਂਦੇ ਹੋ ਫਿਰ ਦੱਸਦੀਆਂ ਵੀ ਆ ਗਿਆ ਸਾਡਾ ਮਾਲਕ, ਜਦੋਂ ਬੋਲਦੀਆਂ
ਹਾਂ ਮੇਰੇ, ਹਾਂ ਮੈਂ ਬਾਈ ਨਾ ਇਹ ਭਾਵੇਂ ਨਾ ਚੋਕਰ ਦਾ ਗੱਟਾ ਪਾ ਦੇ ਇਹਨਾਂ ਨੂੰ, ਤੇ ਜਿੰਨਾ ਮੈਂ ਆ ਕੇ ਇੰਨੇ ਇੰਨੇ ਦਾਣੇ ਪਾ ਦਿਆਂ ਇੱਕ ਇੱਕ ਮੁੱਠੀ, ਓਨਾ ਚਿਰ ਇਹਨਾਂ ਨੂੰ ਸਬਰ ਨਹੀਂ ਆਉਂਦਾ।
ਜੀ,
ਤੇ ਇੱਕ ਨਾ ਇੱਕ ਹੁਣ ਜਿਵੇਂ ਆ ਸਾਡੀ ਲਾਲ ਘੋੜੀ ਆ, ਇੱਕ ਤਾਂ ਇਹਨੇ ਮਾਲਕ ਬਾਹਲਾ ਮੰਨਿਆ। ਇੱਕ ਪਹਿਲਾਂ ਮੇਰੇ ਕੋਲੇ ਕਾਲੀ ਮਾਰਵਾੜੀ ਘੋੜੀ ਸੀ, ਜਿਹੜੀ ਸਾਡੀ ਕਾਲੀ ਉਹ ਮਾਰਵਾੜੀ ਘੋੜੀ ਸੀ ਨਾ, ਉਹ ਜਦੋਂ ਮੈਂ ਬਿਜਲੀ ਘਰ ਕੋਲੇ ਹੋਣਾ, ਉਹਨੂੰ ਪਤਾ ਨਹੀਂ ਕੀ ਮੁਸ਼ਕ ਸੀਗਾ, ਉਹ ਖੁਰਲੀ ਤੇ ਖੜੀ ਹਿਣਕ ਪੈਂਦੀ ਸੀ।
ਹੁਣ ਵੀ ਆ ਵੀ ਹਣਕ ਪਤਾ ਲੱਗਦਾ, ਉਹ ਗੱਡੀ ਮੋੜਦਾ ਨਾ ਉਵੇਂ ਹਣਕਦੀ ਪਤਾ ਲੱਗ।
ਆਹ ਹੁਣ ਲਾਲ ਲਾਲ ਹਿਣਕ ਪੈਂਦੀ ਹੈ। ਜਦੋਂ ਮੈਂ ਆ ਕੇ ਰਾਤ ਨੂੰ ਹੂਹ ਤੇ ਗੱਡੀ ਲਾ ਕੇ ਉੱਤਰ ਕੇ ਕੇਰਾਂ ਬੋਲਦਾ ਹੀ ਆ ਘਰੇ ਆ ਕੇ, ਉਦੋਂ ਹਿਣਕੂਗੀ, ਭਾਵੇਂ ਮੈਂ ਤੈਨੂੰ ਰਿਕਾਰਡਿੰਗ ਵੀ ਵਿਖਾ ਦੂੰਗਾ ਇਹਦੀ ਕਿਤੇ ਕਰਕੇ, ਇਹਨੇ ਹਿਣਕਣਾ। ਤੇ ਜੇ ਉਹ ਮੈਂ ਪੰਜਾਬ ਘੋੜੀ ਨੂੰ ਸਾਡੀ ਨੂੰ ਸ਼ਾਮ ਨੂੰ ਆ ਕੇ ਦਾਣੇ ਨਾ ਪਾਵਾਂ ਹਨਾ, ਉਹਨੂੰ ਯਾਰ ਗੱਲ ਮੁਕਾਇਆ, ਭਾਵੇਂ ਦੋ ਬੱਠਲ ਪਾ ਦੇ ਦਾਣਿਆਂ ਦੇ, ਭਾਵੇਂ ਸਾਡਾ ਸੀਰੀ ਬੱਠਲ ਪਾ ਦੇ, ਮੈਂ ਮੁੱਠੀ ਪਾ ਦੇ, ਉਹਨੂੰ ਸਬਰ ਆਉਂਦਾ।
ਸਬਰ ਤੁਹਾਡੇ ਹੱਥ ਨਾਲ ਆਉਂਦਾ, ਸਬਰ ਆਉਂਦਾ
ਹਾਂ ਸਬਰ ਬਈ ਉਹਦੇ 'ਚ ਪਤਾ ਕੀ ਕਹਿੰਦਾ ਬਈ, ਉਹ ਸੁੱਖ ਮੰਗਦੀ ਆ ਮਾਲਕ ਦੀ, ਬਈ ਮੇਰਾ ਮਾਲਕ ਹਜੇ ਜਿਉਂਦਾ। ਇਹ ਚੀਜ਼ਾਂ ਇਹੋ ਜਿਹੀਆਂ। ਜੱਗੇ ਮਹੰਤ ਕੋਲੇ ਘੋੜਾ ਸੀ ਬਈ, ਜਿੱਦੇ ਮਹੰਤ ਆਪ ਚੋਲਾ ਛੱਡ ਗਿਆ, ਸਵਾਸ ਛੱਡ ਗਿਆ, ਘੋੜੇ ਨੇ ਸਾਲ ਨਹੀਂ ਕੱਟਿਆ, ਤੂੰ ਸਾਲ ਬਾਅਦ ਸੁੱਕ ਸੁੱਕ ਕੇ ਆਪ ਵੀ ਖਤਮ ਹੋ ਗਿਆ।
ਜੀ।
ਇਹਨਾਂ ਦਾ ਦਿਲ ਨਾਲ ਪਿਆਰ ਹੁੰਦਾ ਜੇ ਕੋਈ ਕਰੇ।
ਮੈਂ ਝਾਕਿਆ ਸੀ ਥੱਲੇ ਬਾਈ ਦੀ ਸਾਦਗੀ ਕੰਨੀ ਹਨਾ, ਵੀ ਇੰਨੀ ਸਾਦਗੀ ਨਹੀਂ ਕੋਈ ਬੰਦਾ ਕਹੇ ਮੇਰੀ ਇੰਟਰਵਿਊ ਹੋਈ ਜਾਂਦੀ ਹੈ ਯਾਰ, ਮੈਂ ਜੁੱਤੀ ਜੋੜਾ ਪਵਾ ਬਾਈ ਦਾ ਉਵੇਂ ਕੰਮ ਵਾਲਿਆਂ ਨੂੰ ਨਾ ਪੂਰਾ ਫੁੱਲ ਚੜਾਇਆ ਵਾ, ਸਰੋਂ ਵੜਦਾ ਆਇਆ ਬਾਈ ਹਨਾ।
ਨਹੀਂ ਨਹੀਂ ਨਹੀਂ, ਸਰੋਂ ਵੜਦਾ ਹੀ ਆਇਆ ਸੀ ਨਾ ਕਿਦੋਂ। ਹਾਂ ਸਰੋਂ ਵੜਦੇ ਆਏ।
ਇਹ ਹੁੰਦੇ ਦਿਲਦਾਰ ਬੰਦੇ ਹਨਾ, ਇਹਨੂੰ ਜੱਟ ਬੰਦਾ ਕਿਹਨੂੰ ਕਹਿੰਦੇ, ਇਹਨੂੰ ਕਹਿੰਦੇ ਆ।
ਮੈਂ ਬਾਈ ਤੈਨੂੰ ਆਪਦੀ ਦੱਸ ਦਿੰਦਾ, ਮੈਂ ਪਰਸੋਂ ਨਾ ਇੱਥੇ ਘੋੜੀਆਂ ਨਮਾ ਕੇ ਹਟਿਆ ਸੀਗਾ, ਤੇ ਉਵੇਂ ਮੇਰੇ ਗਿੱਲੇ ਜੇ ਕੱਪੜੇ, ਤੇ ਮੈਨੂੰ ਮੰਮੀ ਹੋਰੀਆਂ ਕਹਿੰਦੀਆਂ ਕਿ ਤੂੰ ਸਬਜ਼ੀ ਲੈ ਆ ਕੇ ਪਿੰਡੋਂ, ਤੇ ਉੱਥੇ ਨਾ ਮੇਰਾ ਹੋਰ ਕਮੀਜ਼ ਹੋਰ ਪਾਇਆ ਸੀ ਮੇਰੇ ਗ੍ਰੀਨ ਜਿਹੇ ਕਲਰ ਦਾ, ਤੇ ਉੱਥੇ ਉਹੀ ਪਿਆ ਸੀਗਾ ਮੇਰਾ ਹੋਰ ਪਜਾਮਾ, ਤੇ ਮੈਂ ਉਹੀ ਚੱਕ ਕੇ ਪਾ ਗਿਆ।
ਹਾਂਜੀ ਜੀ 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 ਜੀ।
ਤੇ ਮੈਨੂੰ ਸਗੋਂ ਦੀ ਅੱਡੇ ਤੇ ਕਈ ਬੰਦਿਆਂ ਨੇ ਮਾਰ ਕੇ
ਉੱਥੇ ਬਈ ਫਿਰ ਅੱਡੇ ਤੇ ਕੀ ਕਹਿੰਦੇ ਲੋਕ ਜਦੋਂ ਉਵੇਂ ਗਏ ਕੁੜਤਾ ਪਾ ਕੇ?
ਉਹ ਮੈਨੂੰ ਕਹ ਸਾਡੇ ਜਿਹੜੇ ਸਕਿਆਂ ਦੇ ਮੁੰਡੇ ਆ ਜਾਂ ਜਿਵੇਂ ਉਹ ਸੇਠ ਨਾਲ ਆ ਹਨਾ ਯਾਰੀ ਦੋਸਤੀ, ਉਹ ਮੈਨੂੰ ਕਹਿੰਦਾ ਯਾਰ ਹੁਣ ਤਾਂ ਸ਼ਰਮ ਮੰਨ ਲਾ, ਇੰਨਾ ਤੂੰ ਸਟਾਰ ਬੰਦਾ।
ਹਾਂਜੀ
ਤੇ ਮੈਂ ਕਿਹਾ ਯਾਰ ਹੁਣ ਕੀ ਹੋ ਗਿਆ?
ਜੀ, ਬਿਲਕੁਲ ਜੀ,
ਲੋਕਾਂ ਨੇ ਚਿਹਰੇ ਨੂੰ ਪਿਆਰ ਕਰਿਆ ਜਾਂ ਗੱਲਾਂ ਨੂੰ ਕਰਿਆ, ਸਾਦਗੀ 'ਚ ਹੀ ਕਰਿਆ।
ਬਿਲਕੁਲ ਜੀ, ਬਿਲਕੁਲ ਜੀ,
ਜਦੋਂ ਮੈਂ ਕਿਹਾ ਖੇਤ ਜਵਾਰ ਵੱਢਦੇ ਰੀਲਾਂ ਪਾ ਦਿੰਦੇ ਸੀਗੇ, ਤੇ ਉਦੋਂ ਮੈਂ ਕਿਹਾ ਕਿਸੇ ਨੇ ਆਪਾਂ ਨੂੰ ਐਂ ਥੋੜਾ ਆਖਿਆ, ਪਿਆਰ ਆ ਮੈਂ ਕਿਹਾ ਦੁਨੀਆ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਜੇ ਮੈਂ ਕਿਹਾ ਹੁਣ ਇੱਥੇ ਮੈਂ ਚਿੱਟੇ ਪਾ ਕੇ ਆ ਜਾਂਦਾ, ਫਿਰ ਤੁਸੀਂ ਆਖਣਾ ਸੀ ਹਵਾ ਚੱਕ ਗਿਆ।
ਬਿਲਕੁਲ ਸਹੀ ਹੈ। ਲੋਕ ਕਿਸੇ ਪਾਸੇ ਨਹੀਂ ਛੱਡਦੇ ਬਈ।
ਹਾਂ, ਜਿਹੜੇ ਦੰਦੇ ਆ ਨਾ ਦੋਵੇਂ ਪਾਸੇ ਹੀ ਆ।
ਹਾਂ, ਦੋਨੇ ਪਾਸੇ ਹੀ ਹੈ, ਲੋਕ ਕਿਸੇ ਪਾਸੇ ਨਹੀਂ।
ਹਾਂ, ਮੈਂ ਕਿਹਾ ਫੇਰ ਤੁਸੀਂ ਆਖਣਾ ਸੀ ਹਵਾ ਚੱਕ ਗਿਆ, ਪਰ ਮੈਂ ਕਿਹਾ ਨਹੀਂ, ਆਪਾਂ ਵੇਖ ਬਈ ਪਹਿਲਾਂ ਤੋਂ ਹੀ ਆਈ ਆ, ਮੈਂ ਜਿਵੇਂ ਸੀਗਾ ਉਵੇਂ ਹੀ ਆ।
ਬਿਲਕੁਲ ਜੀ,
ਨਾ ਤਾਂ ਮੈਂ ਅੱਜ ਹਕਾਰ ਕਰਾਂ, ਨਾ ਮੈਂ 10 ਸਾਲਾਂ ਨੂੰ।
ਬਿਲਕੁਲ
ਯਾਰ ਹਕਾਰ ਕਿਹੜੀ ਗੱਲ ਦਾ, ਇਹ ਤਾਂ ਭਰਾਵਾਂ ਦਾ ਪਿਆਰ ਆ।
ਬਿਲਕੁਲ ਜੀ,
ਦੁਨੀਆਦਾਰੀ 'ਚ ਆਪਣੀਆਂ ਸੱਚੀਆਂ ਬਣ ਗਈਆਂ, ਲੋਕਾਂ ਦੇ ਮਨਾਂ 'ਚ ਦਿਮਾਗਾਂ 'ਚ ਬਹਿ ਗਈਆਂ, ਜਿਵੇਂ ਹੈਗੇ ਉਵੇਂ ਹੈਗੇ।
ਬਿਲਕੁਲ ਜੀ,
ਹੁਣ ਅੱਜ ਤੜਕੇ ਸਾਡਾ ਸੀਰੀ ਆਖੀ ਜਾਂਦਾ ਯਾਰ, ਤੂੰ ਸਰੋਂ ਕਿਉਂ ਵੜਦਾਂਗੇ, ਜਾ ਕੇ ਘਰੇ ਪੈ ਜਾ। ਮੈਂ ਕਿਹਾ ਕਿਉਂ?
ਜੀ ਜੀ,
ਅਗੇ ਨਹੀਂ ਯਾਰ ਭੈੜਾ ਲੱਗਦਾ ਗਿਆ ਆਖਣਗੇ। ਤੇ ਮੈਂ ਕਿਹਾ ਅੱਗੇ ਤਾਂ 32 ਸਾਲ ਹੋ ਗਏ ਭੈੜਾ ਲੱਗਿਆ ਨਹੀਂ।
ਬਿਲਕੁਲ ਜੀ।
ਨਹੀਂ, ਉਵੇਂ ਹੀ ਚੱਲਾਂਗੇ ਜਿਵੇਂ ਹੈਗੇ ਆ।
ਇਹ ਬਈ ਦਿਲ ਚੋਂ ਨਿਕਲਦੀਆਂ ਨਾ ਗੱਲਾਂ ਫਿਰ, ਹਨਾ?
ਹਾਂ, ਉਹ ਕੁਦਰਤੀ ਮਹਾਰਾਜ ਕੰਨਿਓ ਵਾਰ ਆ।
ਕੁਦਰਤੀ ਮਹਾਰਾਜ ਨੇ ਮੰਨ ਲਓ ਚੀਜ਼ ਹੀ ਇਹੋ ਜਿਹੀ ਫਿੱਟ ਕਰਤੀ।
ਆਪਾਂ ਬਈ ਮੇਰੀ ਗੱਲ ਸੁਣ, ਦੋ ਗੱਲਾਂ ਘੱਟ ਆਖ ਲਾਂਗੇ, ਵਿੱਚ ਪੋਚਾ ਨਹੀਂ ਲਾਉਂਦੇ।
ਜੀ ਬਿਲਕੁਲ ਜੀ।
ਜਦੋਂ ਪੋਚਾ ਲਾਵਾਂਗੇ, ਪੋਚਾ ਥੋੜਾ ਚਿਰ ਚੱਲਦਾ। ਆ ਗਈ ਸਮਝ?
ਇੱਕ ਬਾਈ ਦੀ ਗੱਲ ਸੀ ਤੁਸੀਂ ਕਹੀ ਵੀ ਬਾਈ ਕਹਿੰਦਾ ਥੋੜੇ ਜਿਹੇ ਤੂੰ ਹਵਾ ਕਿਉਂ ਨਹੀਂ ਦਿੰਦਾ?
ਹਾਂ, ਉਹ ਫਿਰ ਹਵਾ ਮੈਂ ਉਹੀ ਤੁਹਾਨੂੰ ਆਣਾ ਨਾ ਵੀ ਹਵਾ ਚੱਲਦੀ ਹੈ 6 ਮਹੀਨੇ ਜਾਂ ਸਾਲ, ਸਾਦਗੀ ਸਾਰੀ ਉਮਰ, ਸੱਚ ਨਹੀਂ ਦਬਦਾ ਹੁੰਦਾ।
ਜੀ ਜੀ ਜੀ।
ਆਦੇ ਹੁੰਦੇ ਸੱਚ ਮਿਰਚਾਂ ਤੇ ਝੂਠ ਗੁੜ, ਜਿੱਧਰ ਨੂੰ ਆਖੇ ਤੇ ਉਧਰ ਨੂੰ ਤੁਰ, ਝੂਠ ਕੇਰਾਂ ਗੁੜ ਲੱਗਦਾ, ਮਗਰੋਂ ਫਿਰ ਗਾਲਾਂ ਭੈੜੀਆਂ ਮਿਲਦੀਆਂ ਨਾ।
ਗੁੜ ਤੁਰ। ਬਿਲਕੁਲ ਜੀ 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 ਜੀ।
ਗਾਲ ਨਹੀਂ ਲੈਣੀ ਕਿਸੇ ਤੋਂ।
ਬਾਈ ਇੰਟਰਵਿਊ ਕਰਦਾ ਘੋੜੀਆਂ ਦੀ ਤੇ ਛੋਟਾ ਭਰਾ ਕਹਿੰਦਾ ਯਾਰ ਤੂੰ ਥੋੜਾ ਜਿਹਾ ਮਸਾਲਾ ਨਹੀਂ ਲਾਉਂਦਾਗਾ, ਸਿੱਧੀ ਜੀ ਗੱਲ ਕਰਦਾ। ਤੇ ਬਾਈ ਕਹਿੰਦਾ ਵੀ ਜੇ ਗੱਪ ਮਾਰੀਏ ਨਾ ਤਾਂ 6 ਮਹੀਨੇ ਚੱਲੂਗਾ।
ਬਾਈ ਪਤਾ ਗੱਲ ਕੀ ਆ, ਹੁਣ ਜੇ 64 ਇੰਚ ਵਾਲੇ ਘੋੜੇ ਨੂੰ ਉੱਥੇ 68 ਦੱਸਿਆ ਵਾਂਗੇ, ਜਿਹੜੇ ਦੂਜੇ ਭਰਾ ਘੋੜੀਆਂ ਵਾਲੇ ਉਹ ਤਾਂ ਜਾਣਦੇ ਆ ਨਾ ਫਲਾਨਾ ਘੋੜਾ ਕਿੰਨੇ ਇੰਚ ਦਾ, ਆਪਾਂ ਕਿਉਂ ਮਸਾਲਾ ਲਾਉਣਾ?
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ
ਅੱਛਾ, ਆਪਾਂ 64 ਵਾਲੇ ਨੂੰ 68 ਦੱਸਦਾ, ਉੱਥੇ ਕੋਈ ਘੋੜੀ ਮਿਲਾਉਣ ਉੱਠ ਕੇ ਕਹਿੰਦਾ ਘੋੜਾ 64 ਇੰਚ ਨਿਬੜਿਆ, ਗਾਲ ਤਾਂ ਮੈਨੂੰ ਕੱਢੂ, ਤੇ ਫਿਰ ਗਾਲ ਕਿਸੇ ਟਾਈਮ ਦੀ ਲੱਗ ਜਾਂਦੀ ਹੈ।
ਜੀ, ਬਿਲਕੁਲ ਕੱਢੂਗਾ ਜੀ, ਬਿਲਕੁਲ ਲੱਗ ਜਾਂਦੀ ਹੈ।
ਗਲਤ ਕੰਮ ਨਹੀਂ ਆਪਾਂ ਕਰਨਾ, ਸਹੀ ਦੱਸੋ।
ਬਿਲਕੁਲ ਜੀ
ਹਾਂ, ਜੇ ਕੋਈ ਬਾਹਲਾ ਅਗਲਾ ਆਖ ਵੀ ਦੇਵੇ ਹਨਾ ਬਈ ਇੰਚ ਯਾਰ ਜ਼ਿਆਦੇ ਆਖਦੀ ਨਾ ਬਈ, ਫਿਰ ਤੂੰ ਬੋਲਦੀ, ਮੈਂ ਤਾਂ ਨਹੀਂ ਬੋਲਦਾ, ਮੈਂ ਤਾਂ ਇੰਨਾ ਹੀ ਆਖੂੰਗਾ ਜਿੰਨਾ ਹੈਗਾ।
ਜੀ, ਬਿਲਕੁਲ ਸਹੀ ਗੱਲ ਹੈ, ਬਿਲਕੁਲ
ਸਾਡੇ ਬਈ ਗੱਡੀ 'ਚ ਸਪੈਸ਼ਲ ਰੱਖਿਆ ਫੀਤਾ, ਜੇ ਅਗਲਾ ਮਿਣਦੇ ਆ ਬਾਈ, ਕੋਈ ਸ਼ੱਕ ਨਹੀਂ, ਮਿਣਦੇ ਆ।
ਜੀ। ਪਹਿਲਾਂ ਮਿਲੀਦਾ ਫੇਰ ਹੀ ਬੋਲੀਦਾ। ਜੀ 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 ਜੀ
ਇੱਕ ਇੱਕ ਦਿਨ ਮੈਨੂੰ ਕਿਸੇ ਦਾ ਫੋਨ ਆ ਗਿਆ ਭਰਾ ਦਾ, ਮੈਨੂੰ ਕਹਿੰਦਾ ਯਾਰ ਅਖੇ ਘੋੜਾ ਲੱਗਦਾ ਤਾਂ ਨਹੀਂ 64 ਇੰਚ, ਸਾਡੇ ਵਾਲਾ ਤਾਂ ਤੂੰ ਵੱਡਾ ਲੱਗਦਾ, ਮੈਂ ਤੇਰਾ ਘੋੜਾ ਤਾਂ ਉਹਦੇ ਪੇਟ 'ਚ ਵੜ ਜੂ, ਐਡਾ ਘੋੜਾ।
ਜੀ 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 ਜੀ।
ਫਿਰ ਕੱਚਾ ਜਿਹਾ ਮਾਰੇ ਕੰਨ ਜਾ ਖੁਰ ਕੇ, ਫਿਰ ਸੱਚੀ ਉਹਦੇ ਚੁੱਭ ਗਈ ਨਾ।
ਠੀਕ ਹੈ
ਇਹ ਹੁਣ ਸੱਚੀ ਚੁੱਭ ਜਾਂਦੀ ਹੈ।
ਲਓ ਜੀ, ਇਹ ਆਪਣਾ ਭਰਾ ਹੈ ਗੋਪੀ
ਇੱਕ ਬਾਈ ਨਾ ਹੁਣ ਮੇਰਾ ਲਾਸਟ ਮੈਸੇਜ ਸੁਣ ਲਓ ਵੀ ਬਾਈ ਦੇ ਚੈਨਲ ਨਾਲ ਜੁੜੇ ਆ ਕਬੂਤਰਾਂ ਵਾਲੇ ਭਰਾ, ਤੇ ਬਾਈ ਬਣ ਕੇ ਨਾ ਕਬੂਤਰ ਇੱਕ ਦੂਜੇ ਦਾ ਚੱਕਿਆ ਨਾ ਕਰੋ ਬਾਜ਼ੀਆਂ ਤੋਂ।
ਇਹਦਾ। ਜੀ ਜੀ ਜੀ
ਜੇ ਬਾਈ ਕਿਸੇ ਦਾ ਚੱਕ ਵੀ ਲੈਂਦੇ ਆ ਨਾ ਤਾਂ ਫੋਨ ਕਰਕੇ ਫੜਾਇਆ ਕਰੋ।
ਜੀ,
ਮਰਦਾਨਗੀ ਉਹ ਕੰਮ 'ਚ ਆ, ਜਦੋਂ ਚੱਕ ਕੇ ਲੁਕੋ ਲੈਂਦੇ ਆ ਯਾਰ, ਅਗਲੇ ਦੇ ਇੰਨੇ ਬਦਾਮ ਦਿੱਤੇ ਹੁੰਦੇ, ਚਲੋ ਕਈ ਵਾਰੀ ਗਲਤ ਛੁੱਟ ਗਿਆ ਜਾਨਵਰ, ਜਾਂ ਉਹ ਸੁੱਜ ਕੇ ਡਿੱਗ ਪਿਆ, ਜਾਂ ਕੋਈ ਉਹਨੇ ਕਈ ਵਾਰੀ ਸਮਾਨ ਨਹੀਂ ਖਿੱਚਿਆ ਤਾਂ ਡਿੱਗ ਪਿਆ, ਜਾਂ ਕੋਈ ਰਹਿਸ਼ 'ਚ ਬਹਿ ਗਿਆ ਜਾਨਵਰ, ਤੁਹਾਡੇ ਹੱਥ ਲੱਗ ਗਿਆ।
ਬਿਲਕੁਲ ਜੀ ਜੀ, ਬਿਲਕੁਲ ਜੀ, ਬਿਲਕੁਲ ਜੀ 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 ਜੀ,
ਉਹ ਜੇ ਕਿਸੇ ਜਵਾਕ ਦੇ ਹੱਥ ਵੀ ਲੱਗਦਾ ਨਾ ਤੇ ਖਿਡਾਰੀ ਨੂੰ ਪਤਾ ਲੱਗਦਾ। ਤੁਹਾਡਾ ਹੱਕ ਆ ਵੀ ਜੇ ਭਿੰਦਰ ਦਾ ਕਬੂਤਰ ਆ ਤਾਂ ਜੇ ਮੰਨ ਕੇ ਚੱਲ ਸਾਡੇ ਨਵੀਂ ਨੂੰ ਪਤਾ ਲੱਗ ਗਿਆ, ਤੈਨੂੰ ਫੋਨ ਕਰੇ ਵੀ ਬਾਈ ਤੇਰਾ ਕਬੂਤਰ ਫਲਾਨੇ ਦੇ ਖੁੱਡੇ 'ਚ ਬੈਠਾ, ਆ ਜਾ ਮੈਂ ਦਵਾਉਣਾ।
ਬਿਲਕੁਲ ਜੀ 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 ਜੀ, ਬਿਲਕੁਲ ਬਿਲਕੁਲ
ਮਰਦਾਨਗੀ ਉਹਦੇ 'ਚ ਆ। ਤੇ ਬਾਕੀ ਬਈ ਮੰਗ ਮੰਗਾ ਕੁੱਤੀਆਂ ਸ਼ਿਕਾਰ ਨਹੀਂ ਮਾਰਦੀਆਂ, ਇਹ ਤਾਂ ਖੁੱਡੇ ਵਾਲੇ ਹੀ ਉੱਡਣਗੇ ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਇਹ
ਇੱਕ ਨਾ ਦੋਸਤੋ ਮਜ਼ਾਕ ਹੈ ਹਨਾ, ਕੋਈ ਬਹੁਤਾ ਨਹੀਂਗਾ। ਸਾਡੇ ਪਿੰਡ ਲੁੰਡੇ ਵਾਲੇ ਬਾਜੀ ਹੋ ਰਹੀ ਹੈ ਇੱਕ, ਤੇ ਬਾਈ ਦੀ ਸਿਸਟਰ ਵੀ ਆ ਉੱਥੇ ਹਨਾ, ਤੇ ਉਹ ਬਾਜੀ ਬਾਈ ਆਪਣੇ ਬਾਬਾ ਜੀ ਚੰਨਾ ਖੁੱਡੀਆਂ ਕਰਾ ਰਹੇ, ਤੇ ਕੌਰਜੀਤ ਲੁੰਡੇ ਵਾਲਾ ਬਾਈ ਦੇ ਪਿੰਡ ਹੋਣੀ ਹੈ ਬਾਜੀ, ਉੱਥੇ ਨਾਮ ਦੇਣਾ ਟਰੈਕਟਰ।
ਹਾਂ ਹਾਂ ਹੈਗੀ ਬਾਈ। ਤੇ ਟਰੈਕਟਰ ਦੀ ਸੀਟ ਤੇ ਬਾਬਾ ਜੀ ਨੇ ਪਾਉਣਾ, ਆਪਾਂ ਛੱਡਣਾ ਬਈ ਉੱਥੇ ਜਾਨਵਰ।
ਤੇ ਬਾਈ ਕਹਿੰਦਾ ਨਾ ਵੀ ਮੈਂ ਲਿਆਉਣਾ ਜਿੱਤ ਕੇ ਟਰੈਕਟਰ। ਹਾਂਜੀ
ਮੈਨੂੰ ਸੁਪਨੇ ਆਉਂਦੇ ਆ ਉਹਦੇ।
ਜੀ, ਰਾਤ ਨੂੰ ਸੁਪਨੇ ਆਉਂਦੇ ਵੀ ਟਰੈਕਟਰ ਆਪਣੇ ਘਰੇ ਆਊਗਾ।
ਹਾਂ ਬਈ ਆਉਂਦੇ ਹੀ ਆਉਂਦੇ ਆ। ਤੇ ਉਹ ਤੇ ਬਿੰਦਰ ਨੇ ਮੇਰੀ ਰਿਕਾਰਡਿੰਗ ਵੀ ਕਰ ਲਈ, ਮੈਂ ਉਹਨੂੰ ਗੱਲ ਨੂੰ ਹੀ ਦੱਸਦਾ ਇਸ ਵੇ ਕੀ।
ਜੀ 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 ਜੀ।
ਤੇ ਉਹ ਬਾਜੀ ਆਪਾਂ ਲਾਜ਼ਮੀ ਛੱਡਣੀ ਤੇ ਛੱਡਣਾ ਵੀ ਟੌਪ ਦਾ ਜਾਨਵਰ ਆ ਉੱਥੇ।
ਲੈ ਵੀ ਬਾਬਾ ਚੰਨਾ ਤੇ ਨੈਬ ਬਾਈ, ਮੈਨੂੰ ਐ ਲੱਗਦਾ ਵੀ ਬਾਈ ਜਿਵੇਂ ਦਾਅਵਾ ਕਰਦਾ ਜਿੱਤੂਗਾ।
ਮੈਂ ਬਾਬੇ ਮੂਹਰੇ ਨਿੱਤ ਅਰਦਾਸ ਕਰਦਾ।
ਜਿਹੜੀ ਟਰੈਕਟਰ ਦੇ ਸੀਟ ਹੈ ਨਾ, ਥੱਲੜਾ ਸਪਰਿੰਗ ਹੈ, ਉਹ ਤਕੜਾ ਲਵਾ ਦਿਓ।
ਨਹੀਂ ਉਹਦੇ ਤੇ ਤਾਂ ਨਵੀਂ ਨੂੰ ਪਾ ਦਿਆਂਗੇ, ਮਿਹਨਤ ਬਹੁਤ ਕਰੀ ਜਾਂਦਾ ਬਾਈ ਖੱਬੇ ਤੇ।
ਤੁਸੀਂ ਮਗਰਾੜ ਤੇ ਬੈਠੋਗੇ। ਇਹ ਬਾਈ ਨੇ ਦਾਅਵਾ ਕਰਤਾ ਪਹਿਲਾਂ ਵੀ ਜਿੱਤਣਾ, ਸੁਪਨੇ ਆਉਂਦੇ ਆ, ਤੇ ਬਾਈ ਦੇ ਸੁਪਨੇ ਸੱਚ ਹੁੰਦੇ ਆ ਮੈਨੂੰ ਲੱਗਦਾ।
ਤੇ ਜ਼ੋਰ ਵੀ ਬਾਈ ਬਹੁਤ ਲੱਗਦਾ। ਪਹਿਲੀ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ 'ਚ ਸੁਪਨਾ ਵਿਖਾਇਆ ਵੀ ਫੋੜ ਤੇ ਬੈਠਾ ਹੁੰਦਾ ਵਿਖਾਇਆ, ਤੇ ਸੁਣੂਗਾ ਬਾਬਾ ਤੇ ਛੱਡਾਂਗੇ ਵੀ ਉਹ ਬਾਜੀ ਲਾਜ਼ਮੀ।
ਜੀ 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 ਜੀ, ਪਰਮਾਤਮਾ ਜੀ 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 ਜੀ।
ਗਾਂਹ ਫਿਰ ਪ੍ਰਮਾਤਮਾ ਨੂੰ ਪਤਾ ਕਿ ਨਹੀਂ। ਆਦੇ ਹੁੰਦੇ ਕੁੱਲ ਜਿੱਤਣ ਨੂੰ ਹੀ ਜਾਂਦਾ, ਹਾਰਨ ਨੂੰ ਤਾਂ ਕੋਈ ਨਹੀਂ ਜਾਂਦਾ।
ਹਰ ਨੂੰ ਕੋਈ ਨਹੀਂ ਜਾਂਦਾ, ਸਹੀ ਹੈ, ਬਿਲਕੁਲ
ਪਰ ਮੈਨੂੰ ਲੱਗਦਾ ਬਾਬਾ ਦਸਵੇਂ ਪਾਤਸ਼ਾਹ ਕਰੂਗਾ ਫੇਰ।
ਕਰੂਗਾ।
ਹਾਂ
ਕਿਤੇ ਸਾਂਟੀ ਤੇ ਨਹੀਂ ਲਾਈ ਖੜੇ ਨਹਿਰ ਨਾਲ?
ਨਹੀਂ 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 ਬਾਈ, ਮੈਂ ਤਾਂ ਕਬੂਤਰਾਂ ਵਾਲਿਆਂ ਨੂੰ ਜਾਣਦਾ ਵੀ ਅੱਧਿਆਂ ਨੂੰ ਆ।
ਕੋਈ ਨਹੀਂ। ਬਾਈ ਨਵੀਂ ਦੱਸਦਾ ਤਾਂ ਕਬੂਤਰਾਂ ਦਾ ਊੜਾ ਆੜਾ ਨਹੀਂ ਪਤਾ ਬਾਈ ਨੂੰ।
ਨਹੀਂ ਨਹੀਂ, ਮੈਨੂੰ ਊੜਾ ਆੜਾ ਕਬੂਤਰਾਂ ਦਾ ਨਹੀਂ ਪਤਾ। ਹਾਂ ਇੰਨੀ ਗੱਲ ਆ, ਰੱਖੇ ਜ਼ਰੂਰ ਆ, ਮਾੜਾ ਮੋਟਾ ਪਤਾ ਵੀ ਆ, ਪਰ ਹੁਣ ਨਹੀਂ, ਹੁਣ ਕਬੂਤਰ ਲਾਈਨ ਤੋਂ ਦੂਰ ਆ।
ਹਾਂ ਹਾਂਜੀ
ਦੂਰ ਵੀ ਨਹੀਂ, ਘਰੇ ਹੈਗੇ ਆ, ਜੇ ਕੋ ਨਾ ਹੋਵੇ ਦਾਣਾ ਪਾਣੀ ਪਾ।
ਜੀ। ਤੇ ਬਾਈ ਇਹ ਦਾਵਾ ਫਿਰ ਕਿਵੇਂ ਠੋਕਦਾ ਵੀ ਆਪਾਂ ਬਾਜੀ ਜਿੱਤਾਂਗੇ?
ਯਾਰ ਉਹ ਇੱਕ ਕਬੂਤਰ ਹੈਗਾ ਸਾਡੇ ਕੋਲੇ, ਉਹਦੇ ਤੇ ਮਾਣ ਵਾਲਾ ਬਾਲਾ ਮਾਣ ਆ, ਬਾਲਾ ਮਾਣ।
ਬਾਲਾ ਮਾਣਾ ਹੈ। ਠੀਕ ਹੈ ਜੀ, ਕਿ ਉੱਡਦਾ ਵੇਖ ਲੈਂਦੇ ਵੀ ਅੱਜ ਸ਼ਾਮ ਨੂੰ ਬੈਠਾ।
ਨਹੀਂ ਨਹੀਂ ਉੱਡਦਾ ਕੀ, ਉਹਨੇ ਪਿਛਲੇ ਸਾਲ ਵੀ ਝੰਡੇ ਕੱਢੇ ਆ।
ਠੀਕ ਹੈ, ਲਓ ਵੀ ਮਿੱਤਰੋ ਬਾਜੋ, ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਤਾਂ ਬਾਈ ਉੱਥੇ 10,000 ਐਂਟਰੀ ਨਹੀਂ ਕਰਾਉਣੀ ਸੀ, ਮੈਂ ਤਾਂ ਆਪਦੇ ਰੱਖਦਾ ਕੋਲੇ। ਬਾਈ ਨੇ ਚੈਲੰਜ ਕਰਤਾ, ਨਵੀਂ ਹੱਸੀ ਜਾਂਦਾ।
ਨਹੀਂ ਨਹੀਂ ਛੱਡਾਂਗੇ ਲਾਜ਼ਮੀ ਬਈ, ਗਾਹ ਬਾਬੇ ਨੂੰ ਪਤਾ, ਪਰ ਸੁਪਨੇ ਫੋੜ ਤੇ ਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਤੇ ਸੋ ਦੋਸਤੋ, ਇਹ ਸੀ ਛੋਟੀ ਜੀ ਬਾਈ ਨਾਲ ਮੁਲਾਕਾਤ। ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।